ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ ਤੇ ਵੀਡੀਓ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਲਓ ਜੀ, ਅੱਜ ਫੇਰ ਤੋਂ ਤੁਹਾਡੇ ਲਈ Ramtex ਦੀ ਬਹੁਤ ਹੀ ਸੋਹਣੀ ਸੋਹਣੀ ਆਈਟਮਾਂ ਲੈ ਕੇ ਆਂਦੀਆਂ ਤੇ ਕੁਆਂਟੀਟੀ 'ਚ ਜਿੰਨੀ ਮਰਜ਼ੀ ਲੈ ਲਿਓ ਤੁਸੀਂ, ਵਾਧੂ ਕੁਆਂਟੀਟੀ ਦੇ ਵਿੱਚ ਤੁਹਾਡੇ ਕੋਲੇ ਸਾਰਾ ਇਹ ਇੱਕ ਟਾਈਪ ਦੀ ਚੀਜ਼ ਹੀ ਦਿਖਾਵਾਂਗੇ ਤੁਹਾਨੂੰ ਪਹਿਲਾਂ, ਠੀਕ ਹੈ। ਇਹਨਾਂ ਦੀ ਇੱਕ ਨਵੀਂ ਕੈਟਾਲੌਗ ਆਈ ਹੈ, ਕੀ ਨਾਮ ਉਹਦਾ, ਇਹਦੇ ਸੂਟ ਹੈ ਇਹ, ਅਪਲੀਕ ਵਰਕ ਹੋਇਆ ਹੋਇਆ ਤੇ ਨਾਲ ਤੁਹਾਨੂੰ ਸ਼ਾਲ ਦਵਾਂਗੇ। ਕੁਆਂਟੀਟੀ ਇੰਨੀ ਜਿੰਨੀ ਸਾਡੇ ਕੋਲੇ ਹੁਣ ਤੁਹਾਨੂੰ ਕਾਊਂਟਰ ਤੇ ਦਿਖ ਰਹੀ ਹੈ, ਇੰਨੀ ਹੀ ਕੁਆਂਟੀਟੀ ਹੋਰ ਐਕਸਟਰਾ ਦੇ ਵਿੱਚ ਹੈ। ਇਸ ਤੋਂ ਬਾਅਦ ਤਾਂ ਸਾਡੇ ਕਾਊਂਟਰ ਤੇ ਵੀ ਨਹੀਂ ਟਿਕਦੀ। ਤੇ ਨਾਲ ਤੁਹਾਨੂੰ ਇੱਕ ਇਹ ਸੂਟ ਵੀ ਦਿਖਾਉਣੇ ਆ ਜਿਹੜੇ ਸੋਲੋ ਦੇ ਉੱਤੇ ਕੰਪਨੀ ਨੇ ਬਣਾਏ ਆ। ਪਹਿਲਾਂ ਇਹ ਡਿਜ਼ਾਈਨ ਆਪਾਂ ਤੁਹਾਨੂੰ ਵੇਚੇ ਨੇ, ਸੈੱਟ ਵਾਈਜ਼ ਆਏ ਸੀ, ਤੇ ਹੁਣ ਤੁਹਾਨੂੰ ਇਹ ਆਪਾਂ ਸੋਲੋ 'ਚ ਦਿਖਾਵਾਂਗੇ, ਠੀਕ ਹੈ। ਤੇ ਇਹ ਵੀ ਜਿੰਨੇ ਮਰਜ਼ੀ ਲੈ ਲਿਓ ਤੁਸੀਂ, ਠੀਕ ਹੈ ਜੀ। ਹੁਣ ਕੰਪਨੀ ਨੇ ਇਹਨੂੰ, ਕਿਉਂਕਿ ਇਹ ਡਿਜ਼ਾਈਨ ਜ਼ਿਆਦਾ ਹਿੱਟ ਹੋਇਆ ਸੀ ਉਹਨਾਂ ਦਾ ਤੇ ਮਾਰਕੀਟ ਦੀ ਡਿਮਾਂਡ ਨੂੰ ਦੇਖਦੇ ਹੁਣ ਕੰਪਨੀ ਨੇ ਸਿੰਗਲ ਕਲਰ ਸਿੰਗਲ ਡਿਜ਼ਾਈਨ ਬਣਾਤਾ, ਠੀਕ ਹੈ। ਬਟ ਥੋੜਾ ਜਿਹਾ ਪ੍ਰਾਈਸ ਇਹਦਾ ਪਲੱਸ ਹੈ ਕੰਪਨੀ ਬਣੀ ਹੋਈ, ਉਹ ਵੀ ਤੁਹਾਨੂੰ ਦਿਖਾਉਣੀ ਹੈ। ਤੇ ਲਓ ਜੀ, ਕਰੀਏ ਸ਼ੁਰੂ। ਲਓ ਜੀ ਇਹਨਾਂ ਨੂੰ ਇਹ ਲਓ ਜੀ ਕਰਦੇ ਹਾਂ ਸ਼ੁਰੂ। ਤੁਹਾਨੂੰ ਸ਼ੁਰੂ ਕਰਾਂਗੇ ਆਪਾਂ ਕੋਟਰਾਈ ਤੋਂ, ਠੀਕ। ਬਹੁਤ ਹੀ ਪਿਆਰਾ, ਬਹੁਤ ਹੀ ਪਿਆਰਾ ਜਿਹੜਾ ਹੈ ਕੋਟਰਾਈ ਦਾ ਮਟੀਰੀਅਲ Ramtex ਨੇ ਦਿੱਤਾ ਹੈ। ਮੈਰੂਨ ਕਲਰ ਤੋਂ ਸ਼ੁਰੂ ਕਰਦੇ ਹਾਂ। ਫੁੱਲ ਸੂਟ ਕੋਟਰਾਈ ਦੇ ਵਿੱਚ ਹੈ, ਮਤਲਬ ਸਲਵਾਰ ਸੂਟ ਪੂਰਾ ਹੈ ਇਹ ਪੰਜ ਮੀਟਰ ਦਾ, ਠੀਕ ਹੈ। ਤੇ ਮਟੀਰੀਅਲ ਕੀ ਹੈ, ਬਸ ਤੁਸੀਂ ਅੱਖਾਂ ਕੰਨ ਬੰਦ ਕਰ ਲਿਓ, ਜਿਵੇਂ ਮਰਜ਼ੀ ਤੁਸੀਂ ਜਿਹੜਾ ਮਰਜ਼ੀ ਰੰਗ ਤੁਸੀਂ ਫਾਈਨਲ ਕਰਨਾ ਵੀ ਆਹ ਰੰਗ ਦੇ ਦਿਓ ਬਸ, ਠੀਕ ਹੈ। ਬਹੁਤ ਹੀ ਪਿਆਰਾ ਅਪਲੀਕ ਵਰਕ ਹੋਇਆ ਵਾ ਇਹਦੇ ਤੇ। ਤੇ ਲਓ ਜੀ, ਇੰਨੀ ਫਾਈਨ, ਜਿਹੜੀਆਂ ਭੈਣਾਂ ਨੂੰ ਐ ਲੱਗਦਾ ਨਾ ਵੀ ਕੋਟਰਾਈ ਜਿਹੜੀ ਹੈ ਜੀ ਉਹ ਅਸੀਂ ਸਲਵਾਰ ਨਹੀਂ ਬਣਾਉਣੀ ਹੈ ਨਾ, ਬਹੁਤ ਵਾਰ ਸਾਡੇ ਕੋਲੇ ਵੀ ਜਿਵੇਂ Printed ਦੇ ਵਿੱਚ ਦਿਖਾਈ ਸੀ, ਆ ਜਾਂਦਾ ਮੈਸੇਜ ਵੀ ਸਲਵਾਰ ਸਾਨੂੰ ਪਸ਼ਮੀਨੇ ਦੀ ਦੇ ਦਿਓ। ਬਿਲਕੁਲ ਹੀ ਬੇਫਿਕਰ ਹੋ ਕੇ ਲੈ ਲਓ। ਕੰਪਨੀ ਨੇ ਐਡੀ ਵੱਡੀ ਫਰਮ ਹੈ, ਬਹੁਤ ਕੁਝ ਸੋਚ ਕੇ ਬਣਾਉਂਦੀ ਹੈ ਨਾ। ਤੇ ਹੁਣ ਸਾਡੇ ਕੋਲ ਜਿੰਨੇ ਵੀ ਕੋਟਰਾਈ ਆਈ ਹੈ Ramtex ਦੀ, ਸਾਰੀ ਆਲ ਓਵਰ ਦੇ ਵਿੱਚ ਆਈ ਹੈ ਤੇ ਇਹ ਸੂਟ ਵੀ ਆਲ ਓਵਰ ਦੇ ਵਿੱਚ ਆਇਆ। ਬਹੁਤ ਫਾਈਨ, ਬਹੁਤ ਸਮਾਰਟ ਫੈਬਰਿਕ ਆਇਆ, ਪਤਲਾ ਹੈ, ਉਹ ਵਾਲਾ ਕੋਟਰਾਈ ਨਹੀਂ ਹੈ ਜਿਹੜੀ ਪਹਿਲਾਂ ਆਉਂਦੀ ਹੁੰਦੀ ਸੀ ਮੋਟੀ ਮੋਟੀ ਤੇ ਬੰਦਾ ਫਸ ਹੀ ਜਾਂਦਾ ਸੀ ਵਿੱਚ ਕੱਪੜਾ ਪਾ ਕੇ, ਉਹ ਨਹੀਂ ਹੈ। ਵਿਦਆਊਟ ਲਾਈਨਿੰਗ ਬਣਾ ਲਿਓ ਤੁਸੀਂ, ਜੇ ਵਿਦਆਊਟ ਲਾਈਨਿੰਗ ਬਣਾਉਣਾ ਚਾਹੁੰਦੇ ਹੋ ਆਰਾਮ ਨਾਲ, ਕੁਛ ਕੋਈ ਇਸ਼ੂ ਹੈ ਹੀ ਨਹੀਂਗਾ। ਤੇ ਕਲਰ ਤੁਹਾਨੂੰ ਦਿਖ ਰਹੇ ਹੋ, ਦੇਖ ਰਹੇ ਹੋ, ਇਹਦਾ ਬਿਲਕੁਲ ਸਹੀ ਕਲਰ ਆਇਆ ਤੁਹਾਡੇ ਕੋਲ, ਠੀਕ ਹੈ। ਮੈਰੂਨ ਫੈਮਿਲੀ ਦਾ ਕਲਰ ਹੈ ਇਹ, ਠੀਕ ਹੈ ਜੀ। ਤੇ ਉਹਦੇ ਉੱਤੇ ਤੁਸੀਂ ਦੇਖੋ ਸਿੰਗਲ ਟਾਂਕੇ ਦਾ ਅਪਲੀਕ ਵਰਕ ਕੀਤਾ ਹੋਇਆ ਤੇ ਨਾਲ ਸਿੱਪੀ ਵਰਕ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਹੀ ਬਹੁਤ ਜ਼ਿਆਦਾ ਪਿਆਰਾ ਲੱਗਿਆ ਹੋਇਆ। ਦੇਖੋ ਇਹ ਤੁਹਾਡੇ ਗਲੇ ਤੋਂ ਲੈ ਕੇ ਇੱਧਰ ਸਾਈਡ ਤੇ ਆ ਜਾਣਾ ਤੇ ਇਹ ਤੁਹਾਡਾ ਘੇਰੇ ਤੇ ਆ ਜਾਣਾ ਤੇ ਨਾਲ ਇਹ ਇਹ ਵਰਕ ਵੀ ਕੀਤਾ ਹੋਇਆ ਹੈ, ਠੀਕ ਹੈ ਜੀ। ਤੇ ਪੰਜ ਮੀਟਰ ਤੁਹਾਨੂੰ
ਰਨਿੰਗ ਦੇ ਵਿੱਚ
ਰਨਿੰਗ ਦੇ ਵਿੱਚ ਸੂਟ ਮਿਲੂਗਾ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਹੰਢਾਓ। ਤੇ ਇਹਦੇ ਨਾਲ ਜਿਹੜੀ ਕੰਪਨੀ ਨੇ ਚੀਜ਼ ਐਡ ਆਨ ਕੀਤੀ ਹੈ ਉਹ ਤੁਹਾਨੂੰ ਹੋਰ ਦਿਖਾਉਣੀ ਹੈ। ਲਓ ਜੀ, ਇਹਦੇ ਨਾਲ ਨਾ ਕੰਪਨੀ ਨੇ ਸ਼ਾਲ ਐਡ ਕੀਤੀ ਹੈ, ਪਰ ਸ਼ਾਲ ਕੀ ਹੈ, ਬਹੁਤ ਹੀ ਜ਼ਿਆਦਾ ਸੋਹਣੇ ਨੇ, ਬਹੁਤ ਹੀ ਜ਼ਿਆਦਾ ਸੋਹਣੇ। ਲਓ ਆਹ ਲੁੱਕ ਆਉਣੀ ਹੈ ਸੂਟ ਦੀ ਬਣ ਕੇ। ਤੁਹਾਨੂੰ ਮੈਂ ਸ਼ਾਲ ਦਿਖਾਉਣੀ ਇਹਦਾ। ਪਿਓਰ ਪਸ਼ਮੀਨੇ ਦੇ ਸ਼ਾਲ ਕੱਢੇ ਨਾਲ ਇਹਦੇ, ਬਿਲਕੁਲ ਪਤਲੇ, ਬਹੁਤ ਹੀ ਜ਼ਿਆਦਾ ਸਮਾਰਟ। ਇਹ ਲਓ, ਪਹਿਲਾਂ ਤਾਂ ਇਹਦਾ ਪ੍ਰਿੰਟ ਡਿਜ਼ਾਈਨ ਦੇਖ ਲਓ। ਪੱਖਾ ਥੋੜਾ ਘੱਟ ਕਰੋ ਪੁੱਤ। ਲਓ ਜੀ, ਪਹਿਲਾਂ ਤਾਂ ਦੇਖੋ ਪ੍ਰਿੰਟ ਐਂਡ ਕਲਰ ਕੰਬੀਨੇਸ਼ਨ Beautiful, ਬਹੁਤ ਹੀ ਜ਼ਿਆਦਾ ਸੋਹਣੇ ਬਰੀਕ ਪ੍ਰਿੰਟ ਦੇ ਵਿੱਚ ਸਰਦਾਰੀ ਸ਼ਾਲ ਦੇਖੋ, ਤੇ ਫੈਬਰਿਕ ਬਹੁਤ ਹੀ ਜ਼ਿਆਦਾ ਫਾਈਨ, ਬਿਲਕੁਲ ਪਤਲਾ Pashmina, ਮਤਲਬ ਬਿਲਕੁਲ ਲਾਈਟ weight। ਦੇਖੋ ਤੁਸੀਂ ਸੂਟ ਦੇ ਨਾਲ ਕਿੰਨਾ ਸੋਹਣਾ ਕੰਬੀਨੇਸ਼ਨ ਬਣਨਾ ਹੈ, ਬਹੁਤ ਹੀ ਜ਼ਿਆਦਾ। ਸੇਮ ਨਾਲੋਂ ਇਹ ਜਿਹੜਾ ਸ਼ਾਲ ਹੈ ਬਹੁਤ ਜ਼ਿਆਦਾ ਸੋਹਣਾ ਲੱਗਦਾ। ਤੁਸੀਂ ਇਹਨੂੰ ਗ੍ਰੇ ਕਲਰ ਨਾਲ ਵੀ ਵੇਅਰ ਕਰ ਸਕਦੇ ਹੋ, ਕਿਉਂਕਿ ਵਿੱਚ ਗ੍ਰੇ ਕਲਰ ਬਹੁਤ ਹੈ, ਹੈ ਨਾ, ਬਲੈਕ ਨਾਲ ਵੀ ਕਰ ਸਕਦੇ ਹੋ, ਨਾਭੀ ਨਾਲ ਤਾਂ ਹੈ ਹੀ ਹੈ। ਮਤਲਬ ਉੱਦਾਂ ਵੀ ਤੁਸੀਂ ਇਹਨੂੰ ਐ ਨਹੀਂ ਹੈਗਾ ਕਿ ਸਿਰਫ ਇਹ ਸੂਟ ਨਾਲ ਹੀ ਵੇਅਰ ਕਰੋਗੇ ਤੁਸੀਂ ਇਹਨੂੰ, ਬਹੁਤ ਪਿਆਰੀ ਚੀਜ਼ ਹੈ। ਤੇ ਨਾਲ ਇਹਦੇ ਟੈਸਲਸ ਲੱਗੇ ਹੋਏ ਨੇ। ਤੇ ਪ੍ਰਾਈਸ ਕੀ ਹੈ ਸੂਟ ਦਾ? ਇੰਨੀ ਸਪੈਸ਼ਲ ਸੂਟ ਦਾ ਪ੍ਰਾਈਸ ਹੈ ਸਿਰਫ ਸਤਾਈ ਸੌ ਪੰਤਾਲੀ। ਸਤਾਈ ਸੌ ਪੰਤਾਲੀ ਦੇ ਵਿੱਚ ਸੂਟ ਤੁਹਾਡੇ ਘਰ ਆ ਜਾਣਾ। ਬਹੁਤ ਹੀ ਜ਼ਿਆਦਾ ਏ ਕਲਾਸ ਹੈ, ਮਿੰਟ ਤੁਸੀਂ ਅੱਧਾ ਹੀ ਲਾਉਣਾ ਹੈ। ਲਓ ਜੀ, ਇਹ ਇੱਕ ਹੋ ਗਿਆ। ਅੱਠ ਕਲਰ ਆਏ ਨੇ, ਦੋ ਦੋ ਡਿਜ਼ਾਈਨ ਹੋਣਗੇ, ਹਰੇਕ ਡਿਜ਼ਾਈਨ ਦੇ ਵਿੱਚ ਦੋ ਕਲਰ ਹੋਣਗੇ। ਲਓ ਜੀ, ਸੇਮ ਦਾ ਬਲੈਕ। ਲਓ ਜੀ, ਬਲੈਕ ਨੂੰ ਗੋਲਡਨ ਥ੍ਰੈਡ ਦੇ ਨਾਲ ਵਰਕ ਕੀਤਾ, ਬਹੁਤ ਹੀ ਪਿਆਰਾ ਬਲੀਕ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ। ਲਓ, ਤੇ ਸੂਟ ਤੁਹਾਡਾ ਸਾਰਾ ਉੱਪਰੋਂ ਲੈ ਕੇ ਥੱਲੇ ਤੱਕ ਭਰਿਆ ਹੋਇਆ ਲੁੱਕ ਆਉਣੀ, ਕਿਉਂਕਿ ਜਿਹੜਾ ਸਾਈਡ ਤੇ ਦਿੱਤਾ ਗਲੇ ਤੋਂ ਲੈ ਕੇ ਇੱਧਰ ਨੂੰ, ਇਹਨੇ ਬਹੁਤ ਸੋਹਣੀ ਲੁੱਕ ਦਿੱਤੀ ਹੈ। Hand work and machine work, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਆਹ ਲੁੱਕ ਆਊਗੀ। ਸ਼ਾਲ ਤੁਹਾਨੂੰ ਮੈਂ ਇਹਦਾ ਵੀ ਖੋਲ ਕੇ ਦਿਖਾਉਂਗੀ, ਕਿਉਂਕਿ ਜਿਹੜੇ ਹੈ ਹਾਂ ਸ਼ਾਲ ਸ਼ਾਲ ਦਾ ਡਿਜ਼ਾਈਨ ਥੋੜਾ ਡਿਫਰੈਂਟ ਹੈ। ਆ ਲਓ, ਨੋਟ ਕਰੋ, ਦੇਖੋ ਜੀ, ਬਲੈਕ ਦੇ ਨਾਲ ਮੈਰੂਨ ਦਾ ਕੰਬੀਨੇਸ਼ਨ, ਸ਼ਾਲ ਡਿਫਰੈਂਟ ਹੈ, ਇਸ ਲਈ ਸਾਰੇ ਖੋਲ ਕੇ ਦਿਖਾਵਾਂਗੇ। ਲਓ, ਬਹੁਤ ਹੀ ਸੋਹਣੀਆਂ ਚੀਜ਼ਾਂ ਨੇ, ਬਹੁਤ ਹੀ ਏ ਕਲਾਸ। ਦੇਖੋ, ਅਸੀਂ ਤਾਂ ਆਪ ਹੀ ਪਹਿਲੀ ਵਾਰ ਹੋਇਆ ਕਿ ਅਸੀਂ ਵੀਡੀਓ ਬਣਾਉਣ ਤੋਂ ਪਹਿਲਾਂ ਡਿਸਾਈਡ ਕਰ ਲਿਆ ਕਿ ਅਸੀਂ ਵੀ ਬਣਾਉਣੇ ਨੇ ਸੂਟ। ਜਲਦੀ ਬਣਦੇ ਨਹੀਂ ਹੁੰਦੇ, ਬਟ ਸਾਡੇ ਮਤਲਬ ਹੋਰ ਹੀ ਮਤਲਬ ਹੁੰਦੇ ਨੇ ਆਰਡਰ, ਉਹੀ ਫਟਾਫਟ ਕਰਨੇ ਹੁੰਦੇ ਆ, ਪਰ ਅਸੀਂ ਡਿਸਾਈਡ ਕਰ ਲਿਆ ਕਿ ਇਹ ਸੂਟ ਅਸੀਂ ਤਿੰਨਾਂ ਜਣੀਆਂ ਨੇ, ਜਿਹੜੇ ਅਸੀਂ ਆਫ ਕੈਮਰਾ ਬੰਦੇ ਆ ਤੇ ਜਿਹੜੇ ਕੈਮਰੇ ਤੇ ਆ, ਸਾਰਿਆਂ ਨੇ ਬਣਾਉਣੇ ਆ ਇਹ। ਲਓ ਦੇਖੋ ਜੀ, ਅਗਲਾ ਸੂਟ ਦੇਖੋ, ਅਗਲਾ ਡਿਜ਼ਾਈਨ ਆ ਗਿਆ, ਕੋਟਰਾਈ ਦੇ ਉੱਤੇ ਹੀ ਵਰਕ ਹੋਇਆ ਹੋਇਆ, ਬਹੁਤ ਪਿਆਰਾ ਕੰਮ। ਗਲੇ ਤੇ ਆ ਗਈ ਪੱਟੀ, ਫਿਰ ਤੁਹਾਨੂੰ ਘੇਰੇ ਦੇ ਉੱਤੇ ਇਹ ਵਾਲਾ ਫਲਾਵਰ ਆ ਗਿਆ। ਲਓ, ਇਹ ਪੱਟੀ ਘੇਰੇ ਤੇ ਆ ਗਈ, ਨਾਲ ਹੀ ਫਲਾਵਰ ਆ ਗਿਆ। ਵਰਕ ਹੀ ਬਹੁਤ ਸੋਹਣਾ ਜਿਹਾ, ਵੱਟਾਂ ਜਿਹੀਆਂ ਵਾਲਾ, ਬਹੁਤ ਪਿਆਰਾ, ਠੀਕ ਹੈ ਜੀ। ਤੇ ਇਹ ਆ ਗਿਆ ਜੀ, ਇਹ ਤੁਹਾਡਾ ਪੰਜ ਮੀਟਰ ਰਨਿੰਗ ਦੇ ਵਿੱਚ, ਨੇਵੀ ਅਫਸਰ ਦੀ ਵਰਦੀ ਵਰਗਾ ਕਲਰ ਹੈ। ਲਓ ਜੀ, ਹੁਣ ਤੁਹਾਨੂੰ ਇਹਦਾ ਦਿਖਾਉਣੇ ਆਪਾਂ ਸ਼ਾਲ। ਆ ਲਓ, ਬਹੁਤ ਹੀ ਸੋਹਣੀਆਂ ਚੀਜ਼ਾਂ ਨੇ, ਮਤਲਬ ਸ਼ਬਦਾਂ ਦੀ ਲੋੜ ਹੀ ਨਹੀਂ, ਇੰਨੇ ਪਿਆਰੇ ਸ਼ਾਲ ਨੇ ਨਾ ਇਹਦੇ, ਤੇ ਪਿਓਰ ਮਤਲਬ ਪਸ਼ਮੀਨੇ ਦੇ ਵਿੱਚ। ਆ ਲਓ, ਦੇਖੋ ਚੀਜ਼ਾਂ ਦੇਖੋ, ਤੁਸੀਂ ਕਿਸੇ ਨੂੰ ਦਿੰਦੇ ਹੋ ਤਾਂ ਵੀ ਸਰਦਾਰੀ ਚੀਜ਼ਾਂ, ਤੁਸੀਂ ਆਪਣੇ ਲਈ ਤਾਂ ਹੁੰਦੀਆਂ ਹੀ ਹੁੰਦੀਆਂ ਚੀਜ਼ਾਂ, ਤੇ ਬਹੁਤ ਹੀ ਪਿਆਰੀ ਆ। ਦੇਖੋ ਬੁਣਤੀ, ਐ ਨਹੀਂ ਹੈਗਾ ਕਿ ਉਹ ਠੰਡੇ ਚੀਜ਼ਾਂ ਕੁਛ ਹੈ, ਬਹੁਤ ਸੋਹਣੇ ਸ਼ਾਲ ਨੇ, ਪਤਲੇ ਪਤਲੇ, ਤੇ ਬਹੁਤ ਹੀ ਪਿਆਰੀ ਲੁੱਕ ਆਉਣੀ ਹੈ ਸੂਟ ਦੀ। ਤੇ ਪ੍ਰਾਈਸ ਵੀ ਕੁਝ ਵੀ ਨਹੀਂਗਾ, ਸਤਾਈ ਸੌ ਪੰਤਾਲੀ ਚ। ਲਓ ਜੀ, ਇਹਦੇ ਨਾਲ ਦਾ ਅਗਲਾ ਕਲਰ ਦੇਖ ਲਓ। ਹਰ ਏਜ ਗਰੁੱਪ ਨੂੰ ਕਵਰ ਕੀਤਾ ਫਰਮ ਨੇ। ਦੇਖੋ, ਆ ਲਓ, ਆਫਲਾਈਨ ਸਾਡੇ ਇਹ ਸ਼ੁਰੂ ਵੀ ਹੋ ਗਏ ਵਿਕਣੇ, ਅੱਜ ਖੁੱਲੇ ਹੈ। ਲਓ ਦੇਖੋ, ਬਹੁਤ ਹੀ ਪਿਆਰਾ ਜਿਹਾ ਮੈਰੂਨ ਕਲਰ ਦਾ ਹਾਈਲਾਈਟ ਦਿੱਤਾ। ਮੈਰੂਨ ਵੀ ਨਹੀਂ ਹੈ ਨਾ, ਸੋਹਣਾ ਜਿਹਾ ਕਲਰ ਦਾ ਹਾਈਲਾਈਟ ਦਿੱਤਾ, ਹਲਕਾ ਹਲਕਾ। ਦੇਖੋ ਇਹਦੇ ਵਿੱਚ ਕਿੰਨਾ ਸਾਰਾ ਹੈਂਡ ਵਰਕ ਹੈ, ਬਹੁਤ ਸਾਰਾ ਸਿੱਪੀ ਵਰਕ ਵੀ ਦਿੱਤਾ ਹੋਇਆ ਨਾਲ ਤੁਹਾਨੂੰ, ਸਾਰੇ ਸੂਟਾਂ 'ਚ ਹੀ ਹੋਊਗਾ। ਤੇ ਇਹ ਤੁਹਾਨੂੰ ਦਿਖਾਉਣੀ ਹੈ ਮੈਂ ਇਹਦਾ ਸ਼ਾਲ। ਜਿਹੜੀ ਇਹਨਾਂ ਦੀ ਪ੍ਰਿੰਟਿੰਗ ਹੈ ਨਾ, ਉਹ ਬਹੁਤ ਹੀ ਜ਼ਿਆਦਾ ਪਿਆਰੀ ਹੈ। ਲਓ ਦੇਖੋ, ਭਰਵੀਂ ਲੁੱਕ ਦਾ ਸ਼ਾਲ ਜਦੋਂ ਬੰਦੇ ਨੇ ਉੱਤੇ ਕੀਤਾ ਹੁੰਦਾ, ਉਦਾਂ ਹੀ ਬੰਦਾ ਬੀਬਾ ਜਿਹਾ ਲੱਗਦਾ ਹੈ। ਤੇ ਪ੍ਰਾਈਸ ਕੁਝ ਵੀ ਨਹੀਂ, ਸਤਾਈ ਸੌ ਪੰਤਾਲੀ, ਸਤਾਈ ਪੰਤਾਲੀ ਹੈ। ਚੈੱਕ ਕਰ ਲਿਆ ਸੀ ਕਿਤੇ ਹੋਰ? ਇੰਨੀ ਹੋਈ ਹੈ। ਲਓ ਜੀ, ਇੰਨੀ ਹੋਈ ਹੈ ਫਿਰ। ਲਓ
ਮਸਟਰਡ।
ਮਸਟਰਡ, ਲਓ ਜੀ, ਮਸਟਰਡ ਦੇ ਵਿੱਚ ਮਸਟਰਡ ਦਾ ਹੀ ਵਰਕ ਜੀ, ਜਿਹੜਾ ਇਹਨੂੰ Beautiful ਬਣਾਉਂਦਾ ਚੀਜ਼ ਨੂੰ। ਦੇਖੋ ਸਰਦਾਰੀ ਲੁੱਕ, ਉਹੀ ਕਲਰ ਜਿਹਾ ਯੂਜ਼ ਕਰਕੇ ਬੇਸ ਕਲਰ ਜਿਹਾ ਹੀ ਚੱਕ ਕੇ ਇੱਕ ਫੁੱਲ ਦਿੱਤਾ ਤੁਹਾਨੂੰ, ਇੱਕ ਤੁਹਾਨੂੰ ਗਲੇ ਕੋਲੇ ਦਿੱਤਾ, ਨਾਲ ਇਹ ਬਣਿਆ ਹੋਇਆ ਪਿੰਟੈਕਸ ਹੈ ਨਾ, ਪਿੰਟੈਕਸ ਕਹਿੰਦੇ, ਐਂਕਰਿੰਗ, ਸੌਰੀ ਐਂਕਰਿੰਗ।
ਐਂਕਰਿੰਗ।
ਇਹ ਆ ਪੰਜ ਮੀਟਰ ਰਨਿੰਗ ਦੇ ਵਿੱਚ, ਠੀਕ ਹੈ ਜੀ। Very smart fabric, very smart work ਤੇ ਮੋਸਟ Beautiful ਸ਼ਾਲ। ਲਓ ਜੀ, ਆ ਲਓ। ਤੇ ਖੁੱਲੇ ਹੋਣਗੇ ਸ਼ਾਲ, ਇਹ ਨਹੀਂ ਕਿ ਨਿੱਕੇ ਨਿੱਕਾ ਕੁਝ ਵੀ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰਿਓ, ਜਿਵੇਂ ਮਰਜ਼ੀ ਲਿਓ ਤੁਸੀਂ ਇਹਨਾਂ ਨੂੰ। ਬਹੁਤ ਫਾਈਨ, Beautiful. ਤੇ ਇਹਨੂੰ ਬਹੁਤ ਹੀ ਜ਼ਿਆਦਾ ਸੂਦਿੰਗ ਕਰਤਾ ਸੇਮ ਸੇਮ ਜਿਹੇ ਕਲਰ ਲਗਾ ਕੇ, ਮਤਲਬ ਇਹਦਾ ਸ਼ਾਲ ਵੀ ਉਸੇ ਰੰਗ 'ਚ ਰੱਖਿਆ। ਲਓ ਜੀ, ਲਓ ਜੀ, ਅਗਲਾ। ਲਓ ਜੀ, ਇਹਨੂੰ ਤੁਸੀਂ ਰਸਟੀ ਕਹੋਗੇ ਨਾ, ਹਨਾ?
ਹੂੰ
ਹਾਂ, ਰਸਟੀ ਜਿਹੀ ਕਹਾਂਗੇ ਇਹਨੂੰ ਆਪਾਂ।
ਹਾਂਜੀ।
ਸਹੀ ਆਇਆ ਤੁਹਾਡੇ ਕੋਲ, ਸਹੀ ਕਲਰ ਆਇਆ ਜੀ, ਠੀਕ ਹੈ।
ਹਾਂਜੀ।
ਲਓ ਜੀ, ਇਹ ਆ ਗਿਆ ਤੁਹਾਡਾ ਸੇਮ ਦਾ ਹੀ ਖੋਲਿਆ ਪਰ ਰੰਗ ਹੀ ਚੇਂਜ ਹੈ। ਪੂਰਾ ਭਰ ਕੇ ਤੁਹਾਨੂੰ ਸਿੱਪੀ ਵਰਕ ਦਿੱਤਾ ਹੋਇਆ ਨਾਲ, ਠੀਕ ਹੈ। ਸਿੰਗਲ ਜਿਹਾ ਕਲਰ, ਸਿੰਗਲ ਜਿਹਾ ਫਲਾਰ। ਲਓ, ਬਹੁਤ ਪਿਆਰਾ। ਤੇ ਨਾਲ ਤੁਹਾਨੂੰ ਇਹਦਾ ਦੁਪੱਟਾ, ਇਹਦਾ ਸ਼ਾਲ ਦਿਖਾ ਦਿੰਦੇ ਹਾਂ। ਇਹਦਾ ਸ਼ਾਲ ਵੀ ਇਦਾਂ ਦਾ ਮਿਲੂਗਾ ਤੁਹਾਨੂੰ।
ਡਿਜ਼ਾਈਨ ਚੇਂਜ ਹੈ।
ਹਾਂ, ਸ਼ਾਲ ਦਾ ਡਿਜ਼ਾਈਨ ਚੇਂਜ ਹੈ, ਇਸ ਲਈ ਸਾਰੇ ਖੋਲ ਰਹੇ ਹਾਂ ਆਪਾਂ। ਲਓ, ਖੁੱਲੇ ਡੁੱਲੇ, ਲਾਈਟ weight। ਲਓ ਜੀ, ਤੇ ਕਮੈਂਟ ਕਰਕੇ ਐਂ ਦੱਸ ਦਿਓ ਵੀ ਅਸੀਂ ਕਿਹੜਾ ਕਲਰ ਫਾਈਨਲ ਕਰੀਏ, ਇਹ ਜ਼ਰੂਰ ਦੱਸ ਦਿਓ, ਕਿਉਂਕਿ ਜਿਹੜਾ ਜਿਹੜਾ ਖੋਲਦੇ ਆ ਉਹੀ ਐ ਲੱਗਦਾ ਵੀ ਆਹ ਲੈਨੇ ਆ।
ਜਾਂ ਤਾਂ ਸ਼ਹਿਰ।
ਲਓ ਜੀ, ਬੋਟਲ ਗ੍ਰੀਨ। ਇੰਨਾ ਕੁ ਕੰਮ ਜ਼ਰੂਰ ਕਰਨਾ ਹੈ, ਜ਼ਰੂਰ ਦੱਸਿਓ ਵੀ ਕਿਹੜਾ ਕਲਰ, ਕਿਉਂਕਿ ਨਾਭੀ ਮੇਰੇ ਕੋਲੇ, ਨਾਭੀ ਰੈੱਡ ਮੇਰੇ ਕੋਲੇ ਬਹੁਤ ਸੂਟ ਨੇ। ਆ ਵੀ ਵੈਸੇ ਕਲਰ ਬਹੁਤ ਸੋਹਣਾ ਹੈ, ਬੋਟਲ ਗ੍ਰੀਨ ਹੈ ਇਹ, ਮੂੰਗੀਆ ਨਹੀਂ, ਇੱਕ ਥੋੜਾ ਮੂੰਗੀਆ ਟੱਚ ਹੁੰਦਾ, ਬੋਟਲ ਗ੍ਰੀਨ ਕਲਰ ਹੈ। ਬਹੁਤ ਹੀ ਸੋਹਣਾ ਲੱਗ ਰਿਹਾ ਸੂਟ, Beautiful.
ਵੀਡੀਓ 'ਚ ਓਨਾ ਸੋਹਣਾ ਨਹੀਂ ਆਇਆ।
ਅੱਛਾ, ਵੀਡੀਓ 'ਚ ਓਨਾ ਸੋਹਣਾ ਨਹੀਂ ਆਇਆ ਜਿੰਨਾ ਐਕਚੁਅਲ 'ਚ ਸੋਹਣਾ ਹੈ। ਕਹਿੰਦੇ ਕਲਰ ਓਨਾ ਸੋਹਣਾ ਨਹੀਂ ਉੱਠਿਆ ਇਹਦੇ 'ਚ ਕੈਮਰੇ 'ਚ ਜਿੰਨਾ ਐਕਚੁਅਲ 'ਚ ਸੋਹਣਾ। ਬਹੁਤ ਸੋਹਣਾ ਕਲਰ ਹੈ। ਲਓ, ਉਹਦੇ ਉੱਤੇ ਕਲਰ ਵਰਕ ਵੀ ਬਹੁਤ ਪਿਆਰਾ ਪਿਆਰਾ ਜਿਹਾ ਕਲਰ ਲਗਾ ਕੇ ਕੀਤਾ। ਤੇ ਨਾਲ ਤੁਹਾਨੂੰ ਇਹਦੇ ਜਦੋਂ ਤੁਸੀਂ ਇਹ ਵਾਲਾ ਲੈਣਾ ਸ਼ਾਲ ਬਰੀਕ ਪ੍ਰਿੰਟ ਦਾ, ਓ ਮਾਈ ਗॉड, ਲਓ ਦੇਖੋ ਬਹੁਤ ਹੀ ਸੋਹਣਾ। ਮੈਂ ਡਬਲ ਖੋਲਿਆ, ਸਿੰਗਲ ਕਰਦੀ ਹਾਂ ਇਹਨੂੰ। ਲਓ, ਬਹੁਤ ਸੋਹਣਾ ਲੱਗ ਰਿਹਾ, Beautiful. ਮੈਂ ਅੱਧਾ ਅੱਧਾ ਪਚੱਧਾ ਤਾਂ ਮੈਂ ਫਾਈਨਲ ਕਰ ਲਿਆ।
ਮੈਂ ਵੀ ਕਰ ਲਿਆ।
ਅੱਛਾ, ਭੈਣ ਜੀ ਨੇ ਵੀ ਕਰ ਲਿਆ, ਕਹਿੰਦੇ ਮੈਂ ਵੀ ਕਰ ਲਿਆ, ਉਹਨਾਂ ਨੇ ਵੀ ਕਰ ਲਿਆ ਫਾਈਨਲ। ਠੀਕ ਹੈ, ਲਓ, ਓ ਮਾਈ ਗॉड, ਜਸਟ ਪਿਕ। ਲਓ ਜੀ, ਫਿਰ ਇੱਕ ਆ ਹੁੰਦਾ ਨਸਵਾਰੀ ਜਿਹਾ ਕਲਰ ਹੈ ਨਾ, ਇਹ ਨਸਵਾਰੀ ਕਲਰ ਵੀ ਬਹੁਤ ਸੋਹਣਾ ਲੱਗਦਾ ਹੁੰਦਾ। ਲਓ ਜੀ, ਹੁਣ ਜਿਹੜਾ ਦੋਵਾਂ ਚੋਂ ਮੇਰੇ ਲਈ ਬਚ ਗਿਆ, ਵੈਸੇ ਮੈਨੂੰ ਦੋਨੋਂ, ਹਾਂ ਅੱਛਾ ਹਾਂ, ਇਹਨਾਂ ਦਾ ਤਾਂ ਸਟਾਕ ਬਹੁਤ ਹੈ, ਇਹ ਤਾਂ ਫਿਰ ਮਿਲ ਜਾਣੀ ਹੈ।
ਇਹ ਤਾਂ ਬਚ ਇਹਦਾ ਸਟਾਕ ਹੈਗਾ ਆਪਣੇ।
ਜੇ ਤੁਸੀਂ ਮੈਂ ਇਹਨਾਂ ਦੋਨਾਂ ਚੋਂ ਇੱਕ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀ ਨਸਵਾਰੀ ਜਿਹਾ ਲਵਾਂ ਕਿ ਉਹ ਬੋਟਲ ਗ੍ਰੀਨ ਲਵਾਂ। ਵੈਸੇ ਮੇਰੇ ਚਿੱਤ ਉਹਦੇ ਤੇ ਜ਼ਿਆਦਾ ਹੈ। ਆ ਲਓ, ਲਓ ਜੀ, ਸ਼ਾਲ ਦੇਖੋ, ਜਸਟ ਪਿਕ। ਕੋਈ ਤੁਹਾਡਾ ਏਜ ਗਰੁੱਪ ਹੈ, ਸੋਚਣ ਦਾ ਕੋਈ ਮਸਲਾ ਹੀ ਨਹੀਂ। ਇੱਕ ਸੂਟ ਸਾਡੇ ਕਹੇ ਤੇ ਤੁਸੀਂ ਜ਼ਰੂਰ ਐਡ ਕਰਨਾ ਆਪਣੀ ਅਲਮਾਰੀ 'ਚ, ਬਹੁਤ ਹੀ ਗ੍ਰੇਸਫੁਲ। ਤੁਸੀਂ ਐਂ ਸਮਝ ਲਿਓ ਕਿ ਸ਼ਾਲ ਹੀ ਖਰੀਦ ਰਹੇ ਹੈ, ਠੀਕ ਹੈ, ਤੇ ਸ਼ਾਲ ਖਰੀਦ ਰਹੇ ਹਾਂ, ਸੂਟ ਨੂੰ ਤੁਸੀਂ ਫ੍ਰੀ 'ਚ ਲੈ ਲਓ। ਤੇ ਪ੍ਰਾਈਸ ਤੁਹਾਨੂੰ ਮਿਲਣਾ ਹੈ ਸਤਾਈ ਸੌ।
ਪੰਤਾਲੀ।
ਹਾਂ, ਟੈਸਲਸ ਦੇਖੋ, ਇਹਦੇ ਇਹਦੇ ਟੈਸਲਸ ਡਿਫਰੈਂਟ ਹੈ। ਮੈਂ ਕਿਹਾ ਫਿਰ ਰੱਬ ਕਰੇ।
ਹਾਂਜੀ।
ਲਓ ਜੀ, ਹੁਣ ਤੁਹਾਨੂੰ ਉਹ ਸੂਟ ਦਿਖਾਉਣ ਲੱਗੇ ਆ।
ਦੀਵਾਲੀ ਤੇ ਆਏ ਤਾਂ ਖੁਸ਼ ਹੋ ਗਈ ਹੋਣੀ ਆ। ਇਹ ਤਾਂ
ਲਓ ਜੀ, ਹੁਣ ਤੁਹਾਨੂੰ ਉਹ ਸੂਟ ਦਿਖਾਉਣ ਲੱਗੇ ਆਪਾਂ ਜਿਹੜਾ ਫਰਮ ਨੇ ਸੋਲੋ ਬਣਾਤਾ। ਹੁਣ ਪਹਿਲਾਂ ਇਹ ਸੈੱਟ ਆਇਆ ਸੀ ਆਪਣੇ ਕੋਲੇ, ਠੀਕ ਹੈ ਜੀ, ਚਾਰ ਸੂਟਾਂ ਦਾ ਹਨਾ, ਤੇ ਉਦੋਂ ਇਹਨਾਂ ਦਾ ਪ੍ਰਾਈਸ ਮੇਰੇ ਖਿਆਲ 'ਚ ਬੱਤੀ ਸੌ ਸੀ, ਤੇ ਹੁਣ ਫਰਮ ਨੇ ਸੋਲੋ ਤੇ ਬਣਾਇਆ ਤੇ ਸੋਲੋ ਦੀ ਕਾਸਟ ਜਿਹੜੀ ਥੋੜੀ ਜੀ ਵਧੀ ਹੋਈ ਹੈ।
ਹਾਂਜੀ। ਹਾਂਜੀ।
ਲਓ ਜੀ, ਤੇ ਇਹਦਾ ਤੁਹਾਨੂੰ ਘੇਰਾ ਜਿਹੜਾ ਹੈ ਉਹ ਮਿਨੀਮਮ ਇੱਕੀ ਤੋਂ ਲੈ ਕੇ ਇੱਕੀ, ਸਾਢੇ ਇੱਕੀ ਤੋਂ ਤੁਸੀਂ ਮਤਲਬ ਚੌਵੀ ਪੱਚੀ ਤੱਕ, ਛੱਬੀ ਤੱਕ ਵੀ ਤੁਸੀਂ ਬਣਾ ਸਕਦੇ ਹੋ, ਥੋੜ੍ਹਾ ਜਿਹਾ ਵਧਮਾ ਰੱਖ ਕੇ ਨਾਲ ਪਾਈਪਿੰਗ ਲਵਾ ਲੈਣੀ ਆਪਾਂ, ਠੀਕ ਹੈ ਜੀ।
ਚੌਵੀ ਪੱਚੀ ਤੱਕ ਬਣ ਜੂਗਾ।
ਤੇ ਲਓ ਜੀ, ਇਹ ਤੁਹਾਨੂੰ ਮਿਲ ਰਿਹਾ। ਲੈਂਥ ਤੁਹਾਨੂੰ ਦੱਸਣ ਦੀ ਲੋੜ ਨਹੀਂ ਕਿਉਂਕਿ ਗਲੇ ਦੀ ਜਿਹੜੀ ਹੈ ਪੱਟੀ ਉਹ ਸ਼ੇਪ ਨਹੀਂ ਨਾ ਬਣੀ ਹੁੰਦੀ, ਤਾਂ ਫਿਰ ਖੁੱਲਾ ਹੁੰਦਾ, ਜਿੱਥੇ ਮਰਜ਼ੀ ਜਿੰਨਾ ਮਰਜ਼ੀ ਲੈਂਥ ਬਣਾ ਲਓ ਤੁਸੀਂ। ਫਿਰ ਇਹਦੇ ਨੀਚੇ ਘੇਰੇ ਦੇ ਉੱਤੇ ਇਹ ਵਾਲੀ ਡਿਜ਼ਾਈਨਿੰਗ ਵੀ ਕੀਤੀ ਹੋਈ ਹੈ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਪਿਆਰਾ ਹੈ। ਦੇਖੋ, ਫੈਬਰਿਕ ਤਾਂ ਹੈ ਹੀ ਬਹੁਤ ਸੋਹਣਾ, ਜਿਨ੍ਹਾਂ ਕੋਲੇ ਪਹਿਲਾਂ ਗਏ ਆ ਉਹਨਾਂ ਦੇ ਹੀ ਚਲੇ ਜਾਣੇ, ਸਾਨੂੰ ਪਤਾ ਹੈ, ਕਿਉਂਕਿ ਕਈ ਵਾਰੀ ਮੈਸੇਜ ਆ ਜਾਂਦੇ ਨੇ, ਪਰ ਇੱਕ ਰੰਗ ਉਦੋਂ ਫਿਰ ਕਿੰਨਾ ਕੁ ਰੀਸਟਾਕ ਕਰਾ ਸਕਦੇ ਹੁੰਦੇ ਆਪਾਂ। ਲਓ ਜੀ, ਅਗਲਾ ਤੁਹਾਨੂੰ ਇਹਦਾ ਮਿਲ ਰਿਹਾ ਬਾਟਮ ਦੇ ਉੱਤੇ ਡਿਜ਼ਾਈਨ, ਬਹੁਤ ਪਿਆਰਾ ਸੂਟ ਹੈ ਇਹ, ਹਿੱਟ ਡਿਜ਼ਾਈਨ ਹੈ। ਹਿੱਟ ਦਾ ਤਾਂ ਉੱਥੋਂ ਉੱਥੇ ਹੀ ਅੰਦਾਜ਼ਾ ਲਾ ਲਓ ਕਿ ਜਿਹੜਾ ਕੰਪਨੀ ਨੇ ਫਿਰ ਸੋਲੋ ਕੱਢਣਾ ਪੈ ਗਿਆ ਕੰਪਨੀ ਨੂੰ, ਉਹ ਹਿੱਟ ਹੀ ਹੈ, ਠੀਕ ਹੈ। ਤੇ ਲਓ ਜੀ, ਸੇਮ ਫੈਬਰਿਕ ਦੀ ਅੱਛਾ, ਇਹ ਤੁਹਾਨੂੰ ਪੰਜ ਮੀਟਰ ਨਾ, ਸੌਰੀ, ਬਾਟਮ ਤੁਹਾਨੂੰ ਕਰੇਪ ਦੀ ਮਿਲ ਰਹੀ ਹੈ, ਹੈ ਨਾ?
ਬਾਟਮ
ਹਾਂ, ਬਾਟਮ ਕਰੇਪ ਦੀ ਮਿਲੂਗੀ ਤੇ ਸ਼ਰਟ ਤੁਹਾਨੂੰ ਮਿਲੂਗੀ ਟਿਸ਼ੂ ਸ਼ਿਮਰ ਦੀ, ਤੇ ਨਾਲ ਤੁਹਾਨੂੰ ਮਿਲ ਰਿਹਾ ਜੀ ਇਹ ਦੁਪੱਟਾ ਵੀ ਟਿਸ਼ੂ ਦਾ, ਤੇ ਦੁਪੱਟਾ ਖੁੱਲਾ ਪੂਰਾ ਤੇ ਉਹਦੇ ਉੱਤੇ ਵਰਕ ਦੇਖੋ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਪਿਆਰਾ।
ਟਿਸ਼ੂ ਦੀ।
ਤੇ ਕੰਪਨੀ ਦੀ ਇੱਕ ਸਮਾਰਟਨੈਸ ਇਹ ਵੀ ਹੈ ਕਿ ਉਹਨਾਂ ਨੇ ਲਾਈਟ ਸ਼ੇਡ ਦੇ ਉੱਤੇ ਡਾਰਕ ਸ਼ੇਡ ਦਾ ਵਰਕ ਕੀਤਾ ਹੈ। ਚਾਹੇ ਕੋਈ ਸੀਨੀਅਰ ਪਾ ਲਵੇ, ਚਾਹੇ ਤੁਸੀਂ ਛੋਟੀ ਉਮਰ ਦੇ ਹੋ ਤੁਸੀਂ ਪਾ ਲਓ। ਦੇਖੋ, ਬਹੁਤ ਸੋਹਣਾ ਬਣਨਾ ਐਨ ਜੇ ਦੁਪੱਟਾ ਸਿਰ ਤੇ ਖੜੂਗਾ ਆਰਾਮ ਨਾਲ, ਜਿਵੇਂ ਮਰਜ਼ੀ ਤੁਸੀਂ ਇਹਨੂੰ ਸਿਰ ਤੇ ਲੈ ਲਿਓ, ਕਿਉਂਕਿ ਜਿੱਥੇ ਵਰਕ ਹੁੰਦਾ ਹੈ ਨਾ, ਉਹ ਦੁਪੱਟਾ ਤੁਹਾਡਾ ਆਰਾਮ ਨਾਲ ਸਿਰ ਤੇ ਖੜਦਾ ਹੁੰਦਾ ਹੈ। ਲਓ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਲੈ, ਕਿਉਂਕਿ ਲੇਸ ਵੀ ਲੱਗੀ ਹੋਈ ਹੈ, ਸਾਰਾ ਕੁਝ ਹੈ, ਕੰਪਲੀਟ ਹੈ ਸੂਟ। ਬਹੁਤ ਸੋਹਣਾ ਸੂਟ ਬਣਨ ਵਾਲਾ ਹੈ, ਸੌਫਟ ਫੈਬਰਿਕ ਹੈ। ਆਮ ਤੌਰ ਤੇ ਟਿਸ਼ੂ ਥੋੜੇ ਜਿਹੇ ਹਾਰਡ ਹੁੰਦੇ ਨੇ, ਬਿਲਕੁਲ ਵੀ ਨਹੀਂ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਸਮਾ ਕੇ ਪਾਇਓ, ਹਰ ਬੰਦੇ ਨੂੰ ਫਿਟਿੰਗ ਆਊਗੀ ਪਰਫੈਕਟ। ਤੇ ਪ੍ਰਾਈਸ ਮਿਲੂਗਾ ਸੂਟ ਦਾ ਸਿਰਫ ਚੌਂਤੀ ਸੌ ਸੱਤਰ।
ਚੌਂਤੀ ਸੌ ਸੱਤਰ।
ਹੁਣ ਇਹਦਾ ਪ੍ਰਾਈਸ ਚੌਂਤੀ ਸੌ ਸੱਤਰ ਹੈ, ਠੀਕ ਹੈ। ਫਰਮ ਬੰਨਿਓ ਵੱਧ ਕੇ ਆਇਆ ਚੌਂਤੀ ਸੌ ਸੱਤਰ ਚ,
ਸ਼ਾਇਦ ਦੁਪੱਟੇ 'ਚ ਵਰਕ ਦਾ ਸ਼ਾਇਦ ਹੈ ਚੇਂਜ।
ਮਤਲਬ ਸੂਟ ਜਿੰਨੇ ਮਰਜ਼ੀ ਲੈ ਲਿਓ, ਠੀਕ ਹੈ ਜੀ। ਲਓ, ਹੁਣ ਤੁਹਾਨੂੰ ਦਿਖਾਉਣੇ ਆ, ਪਹਿਲਾਂ ਦਿਖਾਵਾਂਗੇ Pashmina Ramtex ਦਾ, ਫਿਰ ਤੁਹਾਨੂੰ ਕੁਝ Party wear ਹੋਰ ਸੂਟ ਵੀ ਦਿਖਾਉਣੇ ਆ। ਪਹਿਲਾਂ Ramtex ਦਾ ਪਲੇਨ Pashmina ਦੇਖੋ, ਕੁਸਮ ਕੁਸਮ ਗੋਲਡ, ਠੀਕ ਹੈ ਜੀ। ਲਓ, ਕੋਈ ਲੋਈ ਨਹੀਂ ਆਉਣੀ, ਕੋਈ ਰੰਗ ਨਹੀਂ ਖਰਾਬ ਹੋਣਾ, ਬਿਲਕੁਲ ਨਿਸ਼ਚਿੰਤ ਹੋ ਕੇ ਸੂਟ ਦੇ ਉੱਤੇ ਵਰਕ ਕਰਾ ਲਿਓ, ਜਿੱਦਾਂ ਦਾ ਤੁਹਾਡਾ ਦਿਲ ਕਰੇ ਉਦਾਂ ਦਾ, ਹੈਵੀ ਕਰਾਓ, ਲਾਈਟ ਕਰਾਓ। ਤੇ ਫੈਬਰਿਕ ਬਹੁਤ ਜ਼ਿਆਦਾ ਸਮਾਰਟ ਹੈ, ਸੌਫਟ ਤੇ ਬਿਨਾਂ ਲਾਈਨਿੰਗ ਤੋਂ ਬਣ ਜਾਊਗਾ। ਤੁਸੀਂ ਲਾਈਨਿੰਗ ਲਵਾ ਕੇ ਬਣਾਓਗੇ ਤਾਂ ਜਿੰਨੀ ਮਰਜ਼ੀ ਗੂੜੀ ਸਰਦੀ ਚ ਪਾਈ ਜਾਇਓ, ਠੀਕ ਹੈ। ਲਓ, ਸੌਫਟ ਸੌਫਟ ਫੈਬਰਿਕ। ਤੇ ਇਹ ਤੁਹਾਨੂੰ ਆ ਗਿਆ ਜੀ ਕਲਰ, ਥੋੜਾ ਜਿਹਾ ਹੈ ਤਾਂ ਮੈਰੂਨ, ਪਰ ਪਿੰਕਿਸ਼ ਟੱਚ ਹੈ ਵਿੱਚ, ਥੋੜੀ ਜਿਹੀ ਪਿੰਕਿਸ਼ ਵਾਲੀ ਸਾਈਡ ਨੂੰ ਹੈ, ਇੱਕ ਕਾਲਾ ਮੈਰੂਨ ਹੁੰਦਾ ਉਹ ਨਹੀਂ ਹੈ, ਠੀਕ ਹੈ ਜੀ। ਪੰਜ ਮੀਟਰ ਦਾ ਸੂਟ ਤੁਹਾਨੂੰ ਮਿਲੂਗਾ ਇਹ,
ਸਿੰਗਲ ਸੂਟ ਵਾਲਾ
ਸਿੰਗਲ ਸੂਟ ਮਿਲੂਗਾ ਤੁਹਾਨੂੰ ਅੱਠ ਸੌ ਦਾ, ਤੇ ਪਲੱਸ ਉਹਦੇ ਨਾਲ ਸ਼ਿਪਿੰਗ ਲੱਗੂਗੀ ਸੱਤਰ ਰੁਪਏ, ਅੱਠ ਸੌ ਸੱਤਰ ਚ, ਠੀਕ ਹੈ ਜੀ। ਸਿੰਗਲ ਸੂਟ ਤੁਹਾਨੂੰ ਅੱਠ ਸੌ ਸੱਤਰ ਚ ਮਿਲੂਗਾ, ਤੇ ਜਿਹੜਾ ਤੁਹਾਨੂੰ ਡਬਲ ਲਾਉਂਗੇ ਫਿਰ ਸੋਲਾਂ ਸੌ ਚ ਮਿਲ ਜੂਗਾ, ਫਿਰ ਸ਼ਿਪਿੰਗ ਮਾਈਨਸ ਹੋ ਜੂਗੀ।
ਜੇ ਡਬਲ ਕਰ ਲਿਆ ਫਿਰ ਸੋਲਾਂ
ਲਓ ਜੀ, ਅਗਲਾ ਕਲਰ ਮਿਲੂਗਾ ਇਹ ਵਾਲਾ, ਰਸਟੀ ਪੀਚ ਜਿਹਾ ਕਲਰ ਹੁੰਦਾ ਹੈ ਨਾ ਇਹ, ਹਾਂ, ਰਸਟੀ ਪੀਚ ਜਿਹਾ ਕਲਰ ਹੈ ਇਹਦਾ, ਬਹੁਤ ਪਿਆਰਾ ਖੂਬਸੂਰਤ ਫੈਬਰਿਕ ਹੈ। ਤੇ ਲਓ, ਫੈਬਰਿਕ ਦੀ ਤਾਂ ਤੁਸੀਂ ਚਿੰਤਾ ਕਰਨੀ ਨਹੀਂ, Ramtex ਬ੍ਰਾਂਡ ਦਾ Pashmina ਇਹ, ਜਿਵੇਂ ਮਰਜ਼ੀ ਇਹਨਾਂ ਤੇ ਵਰਕ ਕਰਾਈ ਜਾਓ। ਤੁਹਾਡੇ ਕੋਲੇ Printed ਆਪਣੇ ਦੁਪੱਟੇ ਪਏ ਨੇ, ਉਹ ਤੁਸੀਂ ਇਹਨਾਂ ਨਾਲ ਅਟੈਚ ਕਰ ਸਕਦੇ ਹੋ, ਤੇ ਜਾਂ ਫਿਰ ਤੁਸੀਂ ਵਰਕ ਕਰਾ ਕੇ ਕੰਟਰਾਸਟ ਦੁਪੱਟਾ ਕੋਈ ਵੀ ਜਿਹੜਾ ਤੁਹਾਡੇ ਕੋਲ ਪਿਆ, ਤੇ ਜਾਂ ਸਿੰਪਲੀ ਤੁਸੀਂ ਇਹਨੂੰ ਇਦਾਂ ਵੀ ਬਹੁਤ ਗ੍ਰੇਸਫੁਲ ਲੱਗਦੇ ਹੁੰਦੇ ਨੇ ਇਹ ਵਾਲੇ ਸੂਟ ਪਹਿਨੇ ਹੋਏ। ਟਾਈ ਡਾਈ ਦਾ ਦੁਪੱਟਾ ਕਰ ਲਓ ਕਿਸ ਕਿਸੇ ਵੀ ਕੰਟਰਾਸਟ ਨਾਲ। ਲਓ, ਅਗਲਾ ਲਓ ਜੀ, ਕਿਹੜਾ ਇਹ?
Petrol to.
Petrol tone ਦੇ ਉੱਤੇ ਹੈ ਬਲੂ, ਠੀਕ ਹੈ। ਹਾਂ, ਨਾਰਮਲੀ ਨੇਵੀ ਬਲੂ ਹੁੰਦਾ, ਉਹ ਵਾਲਾ ਨੇਵੀ ਬਲੂ ਨਹੀਂ, ਇਹ ਬਹੁਤ ਹੀ ਸੋਹਣਾ ਕਲਰ ਹੈ ਇਹਦਾ, ਬਿਲਕੁਲ ਹੀ ਹਟਵਾਂ, ਠੀਕ ਹੈ। ਤੇ ਨਿੱਘਾ Pashmina ਹੁੰਦਾ ਇਹ, ਬਹੁਤ ਸੋਹਣਾ। ਲਓ ਜੀ, ਜੇ ਤੁਹਾਡਾ Boutique ਦਾ ਕੰਮ ਹੈ ਤਾਂ ਵੀ ਤੁਸੀਂ ਇਹਨਾਂ ਨੂੰ ਆਰਾਮ ਨਾਲ ਵਰਕ ਕਰ ਕਰਕੇ ਜਿੰਨੇ ਮਰਜ਼ੀ ਇਹਨਾਂ ਦੀ ਡਿਜ਼ਾਈਨਿੰਗ ਕਰੀ ਜਾਓ। ਅਗਲਾ ਤੁਹਾਨੂੰ ਮਿਲ ਰਿਹਾ ਜੀ ਕਰੀਮ ਕਲਰ, ਠੀਕ ਹੈ। ਲਓ, ਇਹ ਨਾ ਜਿਹੜੇ ਜਿਹੜੇ ਤੁਹਾਨੂੰ ਮੈਂ ਸੂਟ ਦਿਖਾ ਰਹੀ ਹਾਂ, ਇਹ ਇਹ ਸਿਰਫ ਲੇਡੀ ਸੂਟਾਂ ਲਈ ਨਹੀਂ ਹੈਗੇ। ਤੁਸੀਂ ਆਰਾਮ ਨਾਲ ਇਹਨਾਂ ਦੇ ਕੁੜਤੇ ਪਜਾਮੇ ਵੀ ਬਣਾਓ। ਆ ਜਿਵੇਂ ਹੁਣ ਆਹ ਫੈਬਰਿਕ ਹੈ, ਇਹ ਤੁਸੀਂ ਕੁੜਤੇ ਪਜਾਮੇ 'ਚ ਵੀ ਆਰਾਮ ਨਾਲ ਪਾ ਸਕਦੇ ਹੋ। ਤੇ ਲਓ ਜੀ, ਅਗਲਾ ਇਹ ਆ ਗਿਆ ਤੁਹਾਡੇ ਕੋਲ ਕਰੀਮ ਕਲਰ, ਠੀਕ ਹੈ, ਆਈਵਰੀ ਕਰੀਮ ਕਲਰ ਹੈ, ਬਹੁਤ ਸੋਹਣਾ। ਲਓ ਜੀ, ਲਓ ਜੀ, ਪਿੰਕ, ਬੇਬੀ ਪਿੰਕ ਤੋਂ ਥੋੜਾ ਜਿਹਾ ਬਸ ਇੱਕ ਟੋਨ ਪਲੱਸ ਹੈ। ਹਾਂ, ਬੇਬੀ ਟੋਨ ਤੋਂ ਥੋੜਾ ਜਿਹਾ ਇੱਕ ਟੋਨ ਪਲੱਸ ਹੈ ਇਹ, ਤੇ ਬਹੁਤ ਹੀ ਪਿਆਰਾ ਕਲਰ ਹੈ ਇਹ, ਬਹੁਤ ਹੀ ਸੋਹਣਾ। ਲਓ ਲਓ ਜੀ, ਬਲੈਕ।
ਹਾਂਜੀ।
ਜਿੰਨਾ ਮਰਜ਼ੀ ਤੁਸੀਂ ਇਹਨਾਂ ਦਾ ਸਟਾਕ ਲੈ ਲਿਓ, ਇਹ ਪੂਰੀ ਸਰਦੀ ਆਲ ਟਾਈਮ ਹੀ ਤੁਹਾਨੂੰ ਅਸੀਂ ਅਵੇਲ ਕਰਾਵਾਂਗੇ ਇਹ, ਠੀਕ ਹੈ ਜੀ। ਤੇ ਹੋ ਸਕਦਾ ਕਿ ਅਗਲੀਆਂ ਅਗਲੀਆਂ ਵੀਡੀਓਜ਼ ਦੇ ਵਿੱਚ ਹੋਰ ਕਲਰਸ ਐਡ ਆਨ ਕਰੀਏ ਅਸੀਂ। ਫਿਲਹਾਲ ਤੁਹਾਨੂੰ ਜਿਹੜੇ ਦਸ ਬਾਰਾਂ ਕਲਰ ਦਿਖਾਵਾਂਗੇ ਅੱਜ। ਲਓ ਜੀ, ਬਲੈਕ ਕਲਰ ਆ ਗਿਆ, ਠੀਕ ਹੈ, ਪੂਰਾ ਐਨ perfect black, Z black colour ਹੈ, ਠੀਕ ਹੈ। ਥਾਨਾਂ ਦੇ ਵਿੱਚ ਹੈ, ਤੁਸੀਂ ਪਲੱਸ ਮਾਈਨਸ ਵੀ ਲੈਣਾ ਚਾਹੋ ਅਸੀਂ ਦੇ ਦਾਂਗੇ, ਠੀਕ ਹੈ। ਪੰਜ ਮੀਟਰ ਦਾ ਸਾਡਾ ਮਤਲਬ ਸਟੈਂਡਰਡ ਹੈ ਹੀ ਹੈ, ਜਿਹੜਾ ਇਹ ਪ੍ਰਾਈਸ ਹੈ ਪੰਜ ਮੀਟਰ ਦਾ ਹੈ, ਠੀਕ ਹੈ। ਹਲੋ ਲਓ ਜੀ, ਇਹ ਆ ਗਿਆ ਫਾਲਸਾ ਟਾਈਪ, ਹਾਂ ਫਾਲਸਾ ਟਾਈਪ ਕਲਰ ਹੈ। ਲਓ ਜੀ, ਫਾਲਸਾ ਹੀ ਹੈ, ਠੀਕ ਹੈ, ਸਹੀ ਆ ਗਈ। ਆ ਲਓ ਜੀ, ਅਗਲਾ ਆ ਗਿਆ ਰਸਟ, ਕਾਪਰ ਰਸਟ ਜਿਹਾ ਕਲਰ ਹੈ।
ਕਾਪਰ ਕੇ ਰਸ।
ਹਾਂ, ਲਓ ਕਰ ਲਓ ਨੋਟ, ਤੁਹਾਡੇ ਕੋਲ ਸਹੀ ਆ ਗਿਆ ਹੁਣ, ਠੀਕ ਹੈ ਜੀ, ਸਹੀ ਆਇਆ ਤੁਹਾਡੇ ਕੋਲ ਕਾਪਰ ਰਸਟ ਕਲਰ।
ਹਾਂਜੀ।
ਇਹਨਾਂ ਦੇ ਸਾਰਿਆਂ ਦੇ ਜਿਹੜੇ ਹੈਗੇ ਆ ਬੈਚ ਨੰਬਰ ਹੁੰਦੇ ਨੇ, ਜਿਵੇਂ ਇਹਦਾ ਇੱਕ ਸੌ ਬਵੰਜਾ, ਉਹ ਅਸੀਂ ਸਾਰੇ ਨੋਟ ਕਰਕੇ ਰੱਖਾਂਗੇ ਜੀ। ਇਹਨਾਂ ਇਸੇ ਵੀਡੀਓ 'ਚ ਤੁਸੀਂ ਐਨੀ ਟਾਈਮ ਜਦੋਂ ਵੀ ਤੁਸੀਂ ਲੈਣਾ ਹੋਊਗਾ ਉਦੋਂ ਤੁਹਾਨੂੰ ਸੇਮ ਹੀ ਕਲਰ ਮਿਲ ਜੂਗਾ, ਠੀਕ ਹੈ ਜੀ। ਲਓ, ਠੀਕ ਹੈ, ਆ ਲਓ। ਕਈ ਵਾਰੀ ਹੁੰਦਾ ਨਾ ਆਪਣੇ ਕੋਲ ਘਰੇ ਆ ਗਿਆ ਤੇ ਬਾਅਦ ਚ ਆਪਾਂ ਨੂੰ ਲੱਗਦਾ ਵੀ ਇਹਦੇ ਨਾਲ ਦਾ ਸੇਮ ਹੋਰ ਚਾਹੀਦਾ, ਤਾਂ ਅਸੀਂ ਆਪਣੇ ਕੋਲੇ ਨੋਟ ਕਰਕੇ ਰੱਖਾਂਗੇ। ਲਓ ਜੀ, ਲਓ ਜੀ, ਬਲੂ ਕਲਰ, ਨੇਵੀ ਬਲੂ ਹੋਰ ਹੁੰਦਾ, ਇਹ ਕੱਲਾ ਬਲੂ ਹੈ, ਬਹੁਤ ਸੋਹਣਾ ਕਲਰ ਹੈ ਇਹ। ਲਓ, ਇਹਦੇ ਉੱਤੇ ਜਿਹੜਾ ਮਰਜ਼ੀ ਕਲਰ ਦਾ ਤੁਸੀਂ ਵਰਕ ਕਰਾ ਲਓ, ਸਿੰਪਲੀ ਲੇਸ ਲਗਾ ਕੇ ਵੀ ਬਣਾ ਸਕਦੇ ਹੋ ਤੁਸੀਂ, ਕੰਟਰਾਸਟ ਲੇਸ ਕੋਈ ਵੀ, ਤੇ ਇਦਾਂ ਵੀ ਬਹੁਤ ਅੱਛਾ ਲੱਗਦਾ ਹੈ। ਲਓ ਜੀ, ਨੈਕਸਟ ਆ ਗਿਆ ਜੀ ਇਹ ਵਾਲਾ, ਦੇਖੋ, ਇਹ ਕਿਹੜਾ ਕਵਾਂਗੇ ਤੁਸੀਂ ਇਹਨੂੰ? ਕਹੋ ਬਰਾਊਨ ਹੈ, ਬਰਾਊਨ ਜਿਹਾ ਹੀ ਕਹਿੰਦੇ ਹੁੰਦੇ ਇਹਨੂੰ, ਮੈਨੂੰ ਤਾਂ ਲੱਗਦਾ ਬਰਾਊਨ ਜਿਹਾ ਕਹਿੰਦੇ। ਬਾਕੀ ਤੁਹਾਡੇ ਕੋਲੇ ਆ ਗਿਆ, ਨੋਟ ਕਰ ਲਓ, ਸੇਮ ਆਇਆ ਤੁਹਾਡੇ ਕੋਲੇ। ਵੈਸੇ ਕੰਪਨੀ ਇਹਨਾਂ ਦੇ ਨਾਮ ਲਿਖ ਕੇ ਭੇਜਿਆ ਕਰਨ ਤਾਂ ਬਹੁਤ ਅੱਛੀ ਬਾਤ ਹੈ। ਅਸੀਂ Ramtex ਵਾਲਿਆਂ ਨੂੰ ਜ਼ਰੂਰ ਨੋਟ ਕਰਾਵਾਂਗੇ ਹੁਣ ਵੀ ਇਹਨਾਂ ਦੇ ਰੰਗ ਜ਼ਰੂਰ ਲਿਖ ਕੇ ਭੇਜਿਆ ਕਰੋ, ਠੀਕ ਹੈ ਜੀ। ਪਰ ਬਰਾਊਨ ਹੈ ਤੁਹਾਡੇ ਕੋਲ, ਸੇਮ ਹੀ ਆਇਆ। ਮੇਰੀ ਸਾਡੀ ਭਾਸ਼ਾ 'ਚ ਬਰਾਊਨ ਹੀ ਹੈ, ਹੁਣ ਤੋਂ ਤੁਸੀਂ ਹੋਰ ਕਿਸੇ ਨੂੰ ਬਰਾਊਨ ਨਾ ਕਹਿ ਦਿਓ। ਲਓ ਜੀ, ਅਨੀਅਨ ਟੋਨ ਹੈ ਨਾ। ਲਓ ਜੀ, ਅਨੀਅਨ ਟੋਨ ਦੇ ਉੱਤੇ ਲਓ, ਬਹੁਤ ਪਿਆਰਾ, Beautiful. ਅਗਲੀ ਵਾਰੀ ਵੀ ਜੇ ਮੰਨ ਲਓ ਕਿ ਤੁਸੀਂ ਹੁਣ ਆਰਡਰ ਕਰ ਲਿਆ ਤੇ ਫਿਰ ਰੀ ਆਰਡਰ ਕਰਨਾ ਹੈ, ਮਤਲਬ ਹੋਰ ਚਾਹੀਦਾ ਹੈ, ਤਾਂ ਸੇਮ ਆਊਗਾ, ਕਿਉਂਕਿ ਸ਼ੇਡ ਨੰਬਰ ਸਾਡੇ ਕੋਲ ਨੋਟ ਹੋਊਗਾ, ਤੁਹਾਨੂੰ ਦੁਬਾਰਾ ਸੇਮ ਹੀ ਮਿਲੂਗਾ, ਚੇਂਜ ਹੋ ਕੇ ਨਹੀਂ ਮਿਲੂਗਾ। ਇਸ ਤੋਂ ਨਹੀਂ ਡਰਨਾ ਕਿ ਹੁਣ ਸਾਡਾ ਬਦਲ ਕੇ ਨਾ ਭੇਜਿਓ। ਲਓ ਜੀ, ਹੋ ਗਿਆ ਜੀ। ਲਓ ਜੀ, ਹੁਣ ਤੁਹਾਨੂੰ ਬਹੁਤ ਹੀ ਸੋਹਣੀ Party wear ਸੂਟ ਦਿਖਾਉਣੇ, ਬਹੁਤ ਹੀ ਪਿਆਰੀ। ਲਓ ਜੀ, ਟਿਸ਼ੂ ਦੇ ਉੱਤੇ ਹੀ ਦਿਖਾਵਾਂਗੇ ਇਹ ਵੀ। ਸਾਨੂੰ Party wear ਦੇ ਲਗਾਤਾਰ ਫੋਨ ਆ ਰਹੇ ਨੇ ਵੀ Party wear ਵੀ ਨਾਲ ਦਿਖਾ ਦਿਆ ਕਰੋ, Party wear ਵੀ ਦਿਖਾਇਆ ਕਰੋ। ਟਿਸ਼ੂ ਦੇ ਉੱਤੇ ਹੈ, ਪਿਓਰ ਟਿਸ਼ੂ ਦਾ ਫੈਬਰਿਕ ਹੋਊਗਾ ਤੇ ਉਹਦੇ ਉੱਤੇ ਗੋਲਡਨ ਕਲਰ ਦਾ ਬਹੁਤ ਹੀ ਸੋਹਣਾ ਵਰਕ। ਲਓ, ਭਰਿਆ ਪਿਆ ਸੂਟ ਤੇ ਫਿਰ ਵੈਰੀ ਡੀਸੈਂਟ ਵਰਕ ਘੇਰੇ ਦੇ ਉੱਤੇ। ਲਓ ਦੇਖੋ, ਐਨ ਮੜਿਆ ਪਿਆ ਸੂਟ, ਸੇਮ ਕਲਰ ਦੀ ਗੋਲਡਨ ਸਿੱਪੀ ਲੱਗੀ ਹੋਈ, ਗੋਲਡਨ ਥ੍ਰੈਡ ਦਾ ਹੀ ਗੋਲਡਨ ਡੋਰੀ ਜੀ ਦਾ ਵਰਕ ਹੈ ਇਹਦੇ ਉੱਤੇ, ਠੀਕ ਹੈ। ਤੇ ਹੇਠਲੇ ਪਾਸੋਂ ਸਫਾਈ ਦੇਖੋ, ਤੇ ਨਾਲ ਤੁਹਾਨੂੰ ਇਹ ਮਿਲੂਗੀ Silk ਦੀ ਸਲਵਾਰ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਦੇਵਾਂਗੇ ਇਹ ਵਾਲਾ। ਇਹ ਪੈਚ ਨਹੀਂ ਲੱਗਿਆ ਹੋਇਆ, ਵਰਕ ਹੀ ਹੋਇਆ ਹੋਇਆ ਇਹ ਸਾਰਾ, ਠੀਕ ਹੈ ਜੀ। ਆ ਲਓ, ਤੇ ਪਹਿਲਾਂ ਤਾਂ ਦੇਖੋ ਤੁਸੀਂ ਬਨਾਰਸੀ ਵੀਵਿੰਗ ਦੇ ਵਿੱਚ ਇਹ ਤੁਹਾਨੂੰ ਦੁਪੱਟਾ ਮਿਲੂਗਾ ਟਿਸ਼ੂ ਦਾ, ਸਾਰਾ ਫੈਬਰਿਕ ਟਿਸ਼ੂ ਦਾ ਹੋਊਗਾ, ਠੀਕ ਹੈ। ਤੇ ਫਿਰ ਇਹ ਸਾਰਾ ਤੁਹਾਨੂੰ ਵਰਕ ਮਿਲ ਰਿਹਾ। ਲਓ, ਫੋਰ ਸਾਈਡ, ਠੀਕ ਹੈ ਜੀ, ਫੋਰ ਸਾਈਡ ਤੁਹਾਨੂੰ ਇਹ ਵਰਕ ਮਿਲੂਗਾ, ਬਹੁਤ ਹੀ ਪਿਆਰਾ ਜਿਹਾ। ਤੇ ਪ੍ਰਾਈਸ ਮਿਲੂਗਾ ਸੂਟ ਦਾ
ਪੰਜ ਹਜ਼ਾਰ ਨੱਬੇ।
ਪੰਜ ਹਜ਼ਾਰ ਨੱਬੇ ਚ। ਖੁੱਲਾ ਡੁੱਲਾ ਦੁਪੱਟਾ ਹੋਊਗਾ ਜਿੱਦਾਂ ਮਰਜ਼ੀ। ਲਓ, ਬਹੁਤ ਸੋਹਣਾ ਲੱਗਣ ਵਾਲਾ ਹੈ, ਡੀਸੈਂਟ ਕਲਰ ਤੇ ਉਹਦੇ ਉੱਤੇ ਡੀਸੈਂਟ ਜਿਹਾ ਵਰਕ, ਪੰਜ ਹਜ਼ਾਰ ਨੱਬੇ ਚ। ਲਓ ਜੀ, ਗੋਲਡਨ ਦੇ ਉੱਤੇ ਗੋਲਡਨ ਵਰਕ ਦੇਖੋ, ਜਿੰਨਾ ਕੋਈ ਮਰਜ਼ੀ ਸੀਨੀਅਰ ਹੈ, ਵੈਰੀ ਡੀਸੈਂਟ ਸੂਟ ਤੁਸੀਂ ਵੀਅਰ ਕਰ ਸਕਦੇ ਹੋ। ਪੰਜ ਹਜ਼ਾਰ ਨੱਬੇ 'ਚ ਤੁਹਾਡੇ ਘਰ ਆ ਜਾਊਗਾ। ਟਿਸ਼ੂ ਦਾ ਸੂਟ ਹੈ, ਟਿਸ਼ੂ ਦਾ ਬਨਾਰਸੀ ਦੁਪੱਟਾ ਤੇ Silk ਦੀ ਸਲਵਾਰ, ਪੂਰਾ ਹੈਵੀ ਵਰਕ। ਲਓ ਜੀ, ਅਗਲਾ ਕਲਰ ਦੇਖੋ, ਬਾਟਮ ਤੋਂ ਥੋੜਾ ਹੋਰ ਕਲੀਅਰ ਹੋ ਜਾਊਗਾ। ਵੈਸੇ ਇਹ ਡਬਲ ਟੋਨ ਜੀ ਹੁੰਦੀ ਹੈ, ਹਾਂ, ਮੋਵਿਸ਼ ਜਿਹਾ ਕਲਰ ਹੈ ਇਹ।
ਲਵੈਂਡਰ ਦੀ ਜਿਹੜੀ ਹੁੰਦੀ।
ਆ ਲਓ, ਆਹ ਵਾਲਾ ਕਲਰ ਹੈ, ਠੀਕ ਹੈ। ਸਲਵਾਰ ਤੋਂ ਜਦੋਂ ਇਹਦੇ ਥੱਲੇ ਲਾਈਨਿੰਗ ਲੱਗਣੀ, ਇਹੀ ਰੰਗ ਉੱਭਰੂਗਾ। ਲਓ, ਬਹੁਤ ਹੀ ਪਿਆਰੀ ਆਈਟਮ ਹੈ, ਗਿਫਟ ਕਰਨ ਲਈ ਵੀ, ਆਪਣੇ ਲਈ ਵੀ।
ਲਓ ਜੀ, ਨੈਕਸਟ ਆ ਗਿਆ ਇਹ ਹਲਕਾ ਹਲਕਾ ਕੜਾਹ ਰੰਗਾ ਜਿਹਾ ਲੱਗ ਰਿਹਾ ਮੈਨੂੰ ਇਹ, ਹਾਂ ਥੋੜਾ ਥੋੜਾ ਕੜਾਹ ਰੰਗਾ ਹੈ। ਲਓ ਠੀਕ ਹੈ ਜੀ, ਲਓ ਜਸਟ ਪਿਕ ਚੀਜ਼ਾਂ ਨੇ ਬਹੁਤ ਹੀ ਸੋਹਣੀਆਂ। ਤੇ ਲਓ ਜੀ, ਹੁਣ ਤੁਹਾਨੂੰ ਇੱਕ ਹੋਰ ਆਈਟਮ ਦਿਖਾਉਣੇ ਆ। ਔਰਗੈਂਜ਼ਾ ਦੇ ਉੱਤੇ ਹੈ ਸੂਟ ਤੇ ਬਾਟਮ ਹੈਗੀ ਕਰੇਪ ਦੇ ਉੱਤੇ, ਪਿਓਰ ਨੈਚੁਰਲ ਕਰੇਪ ਦੀ ਬਾਟਮ ਮਿਲੂਗੀ ਤੁਹਾਨੂੰ ਤੇ ਨਾਲ ਲਾਈਨਿੰਗ ਮਿਲੂਗੀ ਟਾਫਟੇ ਦੀ।
ਨਾਲ ਲਾਈਨਿੰਗ,
ਠੀਕ ਹੈ ਜੀ, ਟਾਫਟਾ ਤੁਹਾਨੂੰ ਨਾਲ ਮਿਲੂਗਾ, ਡਾਈਡ ਟਾਫਟਾ ਹੋਊਗਾ, ਲਾਈਨਿੰਗ ਮਿਲੂਗੀ ਨਾਲ, ਤੁਹਾਡੀ ਕੋਈ ਸਿਰਦਰਦੀ ਨਹੀਂ।
ਸ਼ਰਟ ਦੀ ਲਾਈਨਿੰਗ।
ਹਾਂ, ਸ਼ਰਟ ਦੀ, ਸਲਵਾਰ ਸਲਵਾਰ ਦੀ ਨਹੀਂ, ਸ਼ਰਟ ਦੀ ਲਾਈਨਿੰਗ ਹੈ ਇਹ। ਠੀਕ ਹੈ ਜੀ। ਤੇ ਲਓ ਹੁਣ ਤੁਹਾਨੂੰ ਲਾ ਦਿਆਂ ਲਾਈਨਿੰਗ ਥੱਲੇ, ਖੜ ਜਾਓ, ਰੋਕ ਲਓ। ਲਓ ਜੀ, ਆਪਾਂ ਇਹਦੇ ਥੱਲੇ ਲਾਈਨਿੰਗ ਰੱਖ ਲਈ, ਆਹ ਕਲਰ ਆਊਗਾ ਉੱਭਰ ਕੇ, ਦੇਖੋ ਤੁਸੀਂ ਜਗਮਗ ਜਗਮਗ ਕਰਦਾ ਸੂਟ ਤੇ ਪਿਓਰਲੀ Girlish ਲੁੱਕ ਹੁੰਦੀ ਹੈ ਨਾ ਚੀਜ਼ਾਂ ਦੀ। ਇਹ ਨਾ ਮਤਲਬ ਆਂਟੀ ਸਟਾਈਲ ਤੋਂ ਹਟ ਕੇ ਹੁੰਦੇ ਨੇ ਬੰਦੇ ਦਾ, ਮਤਲਬ ਆਹ ਜਿਹੜੀ ਚੀਜ਼ ਹੁੰਦੀ ਹੈ, ਕਿਉਂਕਿ ਕੁੜੀਆਂ ਚਿੜੀਆਂ ਇਸ ਤਰ੍ਹਾਂ ਦਾ ਵਰਕ ਫੈਂਸੀ ਜ਼ਿਆਦਾ ਪਸੰਦ ਕਰਦੀਆਂ ਨੇ ਤੇ ਬਹੁਤ ਮਤਲਬ ਕੋਈ ਐ ਨਹੀਂ ਕਿ ਉੱਤਰ ਜਾਊਗਾ, ਕੁਝ ਹੋ ਜਾਊਗਾ, ਕੁਝ ਨਹੀਂ ਹੁੰਦਾ ਇਹਨਾਂ ਨੂੰ। ਬਹੁਤ ਸੋਹਣੇ ਸੂਟ ਹੁੰਦੇ ਨੇ ਇਹ, ਬਹੁਤ ਹੀ ਪਿਆਰੇ ਤੇ ਪੂਰੇ ਐਨ ਲਸ਼ ਲਸ਼ ਕਰਦੇ ਨੇ। ਔਰਗੈਂਜ਼ਾ ਦਾ ਤੁਹਾਨੂੰ ਸ਼ਰਟ ਮਿਲੂਗਾ ਵਿਦ ਲਾਈਨਿੰਗ ਤੇ ਨਾਲ ਸਲਵਾਰ ਹੋ ਗਈ Silk ਦੀ, ਠੀਕ ਹੈ ਜੀ, ਸੌਰੀ ਕਰੇਪ ਦੀ, ਤੇ ਨਾਲ ਤੁਹਾਨੂੰ ਮਿਲੂਗਾ ਇਹ ਵਾਲਾ ਔਰਗੈਂਜ਼ਾ ਦਾ ਦੁਪੱਟਾ। ਦੇਖੋ ਬਹੁਤ ਪਿਆਰਾ ਸੂਟ ਹੈ, ਬਹੁਤ ਹੀ ਖੂਬਸੂਰਤ। ਲਓ ਦੇਖੋ, ਔਰਗੈਂਜ਼ਾ ਦਾ ਹੀ ਦੁਪੱਟਾ ਮਿਲ ਰਿਹਾ ਤੁਹਾਨੂੰ ਤੇ ਪੂਰਾ ਐਨ ਕਢਾਈ ਤੋਂ ਹਟਵਾਂ। ਲਓ ਪੂਰਾ ਲਸ਼ ਲਸ਼ ਕਰਦਾ ਸੂਟ, ਦੇਖੋ। ਠੀਕ ਹੈ। ਲਓ ਜੀ, ਪਹਿਨੋ ਔਰਗੈਂਜ਼ਾ ਦਾ ਏ ਕਲਾਸ ਔਰਗੈਂਜ਼ਾ ਆਊਗਾ ਤੁਹਾਡੇ ਕੋਲੇ ਤੇ ਹੈਵੀ ਵਰਕ, ਦੇਖੋ ਝੱਕਣ ਨਹੀਂ ਦੇ ਰਿਹਾ ਸੂਟ। ਤੇ ਪ੍ਰਾਈਸ ਮਿਲੂਗਾ ਸੂਟ ਦਾ ਤੁਹਾਨੂੰ
ਬਵੰਜਾ ਸੌ ਨੱਬੇ।
ਬਵੰਜਾ ਸੌ ਨੱਬੇ, ਫਾਈਵ ਟੂ ਨਾਈਨ ਜ਼ੀਰੋ, ਬਵੰਜਾ ਸੌ ਨੱਬੇ ਚ ਸੂਟ ਤੁਹਾਡੇ ਘਰ ਆ ਜਾਊਗਾ। ਲਓ ਜੀ, ਅਗਲਾ ਇਹ ਕਲਰ ਮਿਲੂਗਾ, ਦੇਖੋ ਇਹ ਕਲਰ ਤੁਹਾਨੂੰ ਨੈਕਸਟ ਮਿਲ ਰਿਹਾ ਇਹਦੇ ਚ, ਪੀਚੀ ਗਾਜਰੀ ਜਿਹਾ ਹੁੰਦਾ ਜਿਹੜਾ, ਹਾਂ।
ਹਾਂਜੀ।
ਅਗਲਾ ਕਲਰ ਤੁਹਾਨੂੰ ਇਹ ਮਿਲੂਗਾ ਗੋਲਡਨ। ਓ ਮਾਈ ਗॉड, ਬਹੁਤ ਹੀ ਜ਼ਿਆਦਾ ਸੋਹਣੀਆਂ ਚੀਜ਼ਾਂ ਨੇ, ਬਹੁਤ ਹੀ ਜ਼ਿਆਦਾ ਪਿਆਰੀਆਂ, ਹਟਵਾਂ ਬਿਲਕੁਲ। ਠੀਕ ਹੈ, ਬਵੰਜਾ ਸੌ ਨੱਬੇ ਚ, ਫਾਈਵ ਟੂ ਨਾਈਨ ਜ਼ੀਰੋ।
ਨਾਈਨ
ਲਓ ਜੀ, ਅਗਲਾ ਕਲਰ ਇਹ ਆਊਗਾ। ਲਓ ਨਾਲ ਟਾਫਟਾ ਦੀ ਲਾਈਨਿੰਗ ਆ ਗਈ ਸ਼ਰਟ ਦੀ, ਨਾਲ ਤੁਹਾਨੂੰ Silk ਦੀ ਸਲਵਾਰ ਆ ਗਈ, ਸੌਰੀ ਕਰੇਪ ਦੀ, ਤੇ ਨਾਲ ਇਹ ਵਾਲਾ ਆ ਗਿਆ ਸ਼ਰਟ।
ਕਰੇਪ ਦੀ,
ਜਿਹੜਾ ਔਰਗੈਂਜ਼ਾ ਵੀ ਹੈ ਉਹਦੇ ਵਿੱਚ ਵੀ ਇੱਕ ਅਲੱਗ ਸ਼ਾਈਨ ਹੈ, ਜਿਵੇਂ ਡਬਲ ਟੋਨ ਜੀ ਹੋਵੇ, ਹਾਂ ਉਹ ਬਹੁਤ ਸੋਹਣਾ ਫੈਬਰਿਕ ਲੱਗਿਆ ਹੋਇਆ ਇਹਨੂੰ।
ਸ਼ਿਮਰ ਟਾਈਪ। ਕੱਪੜਾ ਸੋਹਣਾ ਸੂਟ ਬਹੁਤ ਸੋਹਣਾ।
ਲਓ ਜੀ, ਅਗਲਾ ਇਹ ਸਾਟਨ ਔਰਗੈਂਜ਼ਾ।
ਨੈਕਸਟ ਡਿਜ਼ਾਈਨ
ਠੀਕ ਹੈ। ਲਓ ਜੀ, ਅਗਲਾ ਆ ਗਿਆ ਜੀ ਸੂਟ ਸਾਟਨ ਔਰਗੈਂਜ਼ਾ ਤੇ, ਬਹੁਤ ਸੋਹਣਾ ਫੈਬਰਿਕ ਹੁੰਦਾ ਹੈ, ਬਹੁਤ ਹੀ ਪਿਆਰਾ ਫੈਬਰਿਕ ਹੁੰਦਾ ਸਾਟਨ ਔਰਗੈਂਜ਼ਾ, ਸੌਫਟ ਸੌਫਟ, ਕਿਉਂਕਿ ਸਾਟਨ ਦੀ ਇਹਦੇ ਵਿੱਚ ਟੱਚ ਜ਼ਿਆਦਾ ਹੁੰਦੀ ਹੈ। ਠੀਕ ਹੈ, ਗੋਲਡਨ ਕਲਰ ਤੇ ਨਾਲ ਸਾਰੇ ਚ ਤੁਹਾਨੂੰ ਪ੍ਰੋਪਰ ਆ ਦੇਖੋ ਹੁਣ ਜਿਹੜਾ ਕਲਰ ਆ ਰਿਹਾ ਨਾ ਆਹ ਵਾਲਾ ਆਊਗਾ, ਆਹ ਜਿਵੇਂ ਚਿੱਟਾ ਆ ਰਿਹਾ ਨਾ ਆਹ ਵਾਲਾ ਕਲਰ ਆਊਗਾ ਗੋਲਡਨ, ਤੇ ਉਹਦੇ ਵਿੱਚ ਤੁਹਾਨੂੰ ਇਹ ਵਾਲੀ ਮਿਲੂਗੀ ਤੇ ਕਾਫੀ ਐਕਸਟਰਾ ਬਾਹਾਂ ਦਾ ਫੈਬਰਿਕ ਐਕਸਟਰਾ ਮਿਲੂਗਾ ਇਹਦੇ 'ਚ।
ਤੇ ਬਾਹਾਂ ਦਾ ਫੈਬਰਿਕ ਅਲੱਗ ਆ।
ਹੁਣ ਮੈਂ ਤੁਹਾਨੂੰ ਇਹਦੇ ਵਿੱਚ ਤੇ ਇਹਦੀ ਬਾਟਮ ਦੇਖ ਲਓ ਪਹਿਲਾਂ। ਓ ਮਾਈ ਗੋਡ, ਹਾਂ, ਇਹਦੇ ਨਾਲ ਲਾਈਨਿੰਗ ਨਹੀਂ ਤੇ ਇਹਦੀ ਬਾਟਮ ਦੇਖੋ ਕਰੇਪ ਦੀ, ਡਿਫਰੈਂਟ ਹੀ ਫੈਬਰਿਕ ਹੈ, ਮਤਲਬ ਉਹ ਹੈ ਲਾਈਨਿੰਗ ਲਾਈਨਿੰਗ ਦਿਖਦੀ ਹੈ ਥੱਲੇ।
ਇਹਦੇ ਨਾਲ ਲਾਈਨਿੰਗ ਨਹੀਂ ਹੈਗੀ।
ਇਹ ਆਹ ਲੁੱਕ ਆਊਗੀ, ਆਹ ਵਾਲਾ ਕਲਰ ਆਊਗਾ ਦੇਖੋ, ਠੀਕ ਹੈ। ਤੇ ਆਹ ਤੁਹਾਨੂੰ ਬਹੁਤ ਪਿਆਰਾ ਫਾਈਨ ਫੈਬਰਿਕ ਸਲਵਾਰ ਦਾ ਆਹ ਵਾਲਾ ਕਲਰ ਆਊਗਾ ਜਿਹੜਾ ਹੁਣ ਤੁਹਾਨੂੰ ਇਹਦਾ ਦੁਪੱਟਾ ਦਿਖਾਉਣੀ ਹੈ। ਪਹਿਲਾਂ ਮੈਂ ਇਦਾਂ ਹੀ ਦਿਖਾਵਾਂ ਬੰਦ ਦੁਪੱਟਾ। ਤੇ ਆਹ ਲਓ, ਪਹਿਲਾਂ ਬੰਦ ਦੇਖੋ, ਠੀਕ ਹੈ। ਸਾਟਨ ਔਰਗੈਂਜ਼ਾ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ।
ਦੁਪੱਟਾ
ਤੇ ਜਿਹੜਾ ਇਹਦੇ ਚ ਸਰਵੋਸਕੀ ਵਰਕ ਹੋਇਆ ਹੋਇਆ, ਇਹ ਇੱਕ ਕਰੀਮ ਮਤਲਬ ਉਹੀ ਹੈ ਬੇਸ ਕਲਰ ਜਿਹਾ, ਤੇ ਇੱਕ ਥੋੜਾ ਜਿਹਾ ਕਾਪਰੀ ਜਿਹਾ ਕਲਰ ਹੈ ਥੋੜਾ ਜਿਹਾ।
ਥੋੜਾ ਡਾਰਕ ਕਲਰ।
ਲਓ ਜੀ, ਤੇ ਫੈਬਰਿਕ ਇੰਨਾ ਸੌਫਟ ਹੈ ਨਾ ਵੀ ਤੁਹਾਨੂੰ ਮਜ਼ਾ ਆ ਜਾਣਾ ਸੂਟ ਪਾ ਕੇ। ਲਓ ਦੇਖੋ, ਤੁਸੀਂ ਹੀ ਦਿਖਣਾ ਫਿਰ ਪਾਰਟੀ 'ਚ, ਹੋਰ ਤਾਂ ਕੋਈ ਕਿਵੇਂ ਦਿਖ ਜੂਗਾ, ਠੀਕ ਹੈ। ਲਓ, ਬਹੁਤ ਹੀ ਸੋਹਣਾ ਲੱਗਣ ਵਾਲਾ ਸੂਟ, ਖੁੱਲਾ ਡੁੱਲਾ ਦੁਪੱਟਾ। ਲਓ, ਤੇ ਸਾਰੇ ਦੁਪੱਟੇ ਦੇ ਵਿੱਚ ਵੀ ਫੁੱਲ ਲੈਂਥ, ਜਿੰਨਾ ਵੀ ਦੁਪੱਟਾ ਹੈ ਸਾਰਾ ਦੇਖੋ ਵਿੱਚੋਂ ਵੀ ਭਰਿਆ ਹੋਇਆ ਹੈ, ਠੀਕ ਹੈ। ਫੋਰ ਸਾਈਡ ਤੁਹਾਨੂੰ ਇਹ ਮਿਲ ਰਿਹਾ। ਲੇਸ ਵਗੈਰਾ ਜੇ ਕੋਈ ਲਵਾਉਣੀ ਹੈ ਉਹ ਤੁਸੀਂ ਆਪਣੀ ਲਵਾਉਣੀ ਹੈ। ਤੇ ਪ੍ਰਾਈਸ ਮਿਲੂਗਾ ਤੁਹਾਨੂੰ ਸੂਟ ਦਾ ਛਪੰਜਾ ਸੌ ਨੱਬੇ, ਪੰਜ ਛੇ ਨੌਂ ਜ਼ੀਰੋ।
ਛਪੰਜਾ ਸੌ ਨੱਬੇ। ਨਾਈਨ ਕਲਰ ਨੇ ਹੁਣ ਇਸ ਕਾਫੀ ਸਾਰੇ।
ਹੁਣ ਤੁਹਾਨੂੰ ਇਹਦੇ ਕਲਰ ਦਿਖਾਉਣੀ ਹੈ। ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਠੀਕ ਹੈ, ਬਹੁਤ ਸੋਹਣਾ ਕਲਰ, Beautiful ਲਵੈਂਡਰ ਕਲਰ, ਠੀਕ ਹੈ ਜੀ।
ਲਵੈਂਡਰ।
ਇੱਕ ਕਲਰ ਤੁਹਾਨੂੰ ਇਹ ਮਿਲੂਗਾ, ਇੰਗਲਿਸ਼ ਜੀ ਟੋਨ ਹੈ ਇਹਦੀ, ਫਿਰੋਜ਼ੀ ਇੰਗਲਿਸ਼ ਜਾ, ਹਾਂ ਬਹੁਤ ਸੋਹਣਾ, ਠੀਕ ਹੈ।
ਹਾਂਜੀ।
ਫੈਬਰਿਕ ਹੀ ਬਹੁਤ ਸੋਹਣਾ ਇਹਦਾ, ਬੇਸ ਫੈਬਰਿਕ ਹੀ ਬਹੁਤ ਪਿਆਰਾ ਹੈ। ਤੇ ਇੱਕ ਤੁਹਾਨੂੰ ਇਹ ਮਿਲੂਗਾ, ਠੀਕ ਹੈ। ਲਓ, ਪੰਜ ਛੇ ਨੌਂ ਜ਼ੀਰੋ ਚ ਇੱਕ ਕਲਰ ਤੁਹਾਨੂੰ।
ਡਿਜ਼ਾਈਨ ਚੇਂਜ
ਅੱਛਾ, ਡਿਜ਼ਾਈਨ ਚੇਂਜ ਹੋ ਗਿਆ ਥੋੜਾ ਜਿਹਾ, ਮੈਨੂੰ ਲੱਗਦਾ ਕੋਈ ਖਾਸ ਨਹੀਂ।
ਉਹ ਖਾਸ ਨਹੀਂ, ਬਸ ਆਹੀ ਚੀਜ਼ ਦਾ ਫਰਕ ਆ।
ਮੈਂ ਤੁਹਾਨੂੰ ਕੋਲੇ ਰੱਖ ਕੇ ਦਿਖਾਉਣੀ ਆ, ਦੇਖੋ ਇੰਨਾ ਕੁ ਫਰਕ ਹੈ।
ਹਾਂਜੀ
ਇਹਦੇ ਫੁੱਲ ਇਸ ਤਰ੍ਹਾਂ ਦੇ, ਇਹਦੇ ਫੁੱਲ ਇਸ ਤਰ੍ਹਾਂ ਦੇ ਹੈ, ਉਹੀ ਹੈ, ਹਾਂ ਸੇਮ ਹੀ ਚੀਜ਼ ਹੈ।
ਹਾਂਜੀ, ਬਾਕੀ ਚੀਜ਼ ਸੇਮ ਆ।
ਬਸ ਮੈਂ ਇਹਦੇ ਕਲਰ ਦਿਖਾ ਦਿੰਦੀ ਹਾਂ ਤੁਹਾਨੂੰ, ਉਹੀ ਪ੍ਰਾਈਸ ਹੈ।
ਹਾਂਜੀ
ਦੁਪੱਟਾ ਡਿਫਰੈਂਟ ਹੈ, ਚਲੋ ਥੋੜਾ ਜਿਹਾ ਬਾਟਮ ਤਾਂ ਉਵੇਂ ਹੀ ਹੈ, ਦੁਪੱਟਾ ਮੈਂ ਖੋਲ ਕੇ ਦਿਖਾ ਦਿੰਦੀ ਹਾਂ।
ਹਾਂਜੀ।
ਹੁਣ ਖੋਲ ਹੀ ਲਿਆ ਤਾਂ ਫਿਰ ਖੋਲ ਹੀ ਲੈਂਦੀ ਹਾਂ, ਖੜ ਜਾਓ। ਇਹਦੇ ਵਿੱਚ ਇਹ ਫਰਕ ਵੀ ਹੈ, ਜਿਹੜਾ ਇਹਦਾ ਸ਼ਰਟ ਦੇ ਵਿੱਚ ਦਾਣਾ ਹੈ ਉਹਦੇ ਨਿੱਕੇ ਨਿੱਕੇ ਫੁੱਲ ਜਿਹੇ ਸੀ, ਤਿੰਨ ਤਿੰਨ ਚਾਰ ਚਾਰ ਦਾਣੇ ਇਕੱਠੇ ਜਿਹੇ ਕਰਕੇ ਲਾਏ ਸੀ, ਤੇ ਇਹਦੇ ਵਿੱਚ ਸਿੰਗਲ ਸਿੰਗਲ ਆ।
ਇਹ ਸਿੰਗਲ ਸਿੰਗਲ ਆ।
ਜਿਹੜਾ ਦਾਣਾ ਵਿੱਚ ਲਿਖਿਆ ਨਾ ਸਰਵੋਸਕੀ ਦਾ, ਉਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਦੇ ਫੁੱਲ ਜਿਹੇ ਬਣੇ ਹੋਏ ਸੀਗੇ, ਇਹ ਚ ਸਿੰਗਲ ਸਿੰਗਲ ਹੈ। ਲਓ ਜੀ, ਇਹਦਾ ਦੁਪੱਟਾ ਦੇਖ ਲਓ ਫਿਰ। ਇਹਦੇ ਦੁਪੱਟੇ ਦੇ ਵਿੱਚ ਇਹ ਵੱਡੇ ਨੇ ਮੁੜਮੜੇ ਜੀ, ਉਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਦਾਣੇ ਜੀ ਸੀ ਜਿਹੜੇ ਇਕੱਠੇ ਇਕੱਠੇ ਕਰਕੇ ਲਾਏ ਹੋਏ ਸੀ, ਉਹ ਸੀ।
ਹਾਂਜੀ।
ਲਓ ਦੇਖੋ, ਬਿਊਟੀ ਬਹੁਤ ਹੈ ਸੂਟ ਦੀ, ਅਨਐਕਸਪਲੇਨੇਬਲ, ਬਹੁਤ ਸੋਹਣਾ ਸੂਟ ਹੈ, ਠੀਕ ਹੈ। ਲਓ, ਇਹ ਆ ਗਿਆ ਜੀ ਤੁਹਾਡਾ। ਲਓ, ਅਗਲਾ ਕਲਰ ਇਹ ਮਿਲੂਗਾ ਇਹਦੇ 'ਚ, ਲਾਈਟ ਅਨੀਅਨ, ਹਲਕਾ ਜਿਹਾ ਅਨੀਅਨ ਕਲਰ, ਨਵਾਂ ਜਿਹਾ ਕਲਰ ਹੈ।
ਹਾਂਜੀ।
ਪੰਜ ਛੇ ਨੌਂ ਜ਼ੀਰੋ।
ਨਾਈਨ।
ਲਓ ਜੀ, ਅਗਲਾ ਤੁਹਾਨੂੰ ਮਿਲੂਗਾ ਇਹ ਵਾਲਾ ਗੋਲਡਨ ਕਲਰ, ਠੀਕ ਹੈ। ਲਓ, ਇਹਦੇ ਜਿਹੜਾ ਬਾਟਮ ਦੇ ਉੱਤੇ ਡਿਫਰੈਂਟ ਕਲਰ ਦਾ ਇਹ ਦਿਖ ਰਿਹਾ ਹੈ ਲਾਈਨਸ ਟਾਈਪ, ਇਹ ਇਹਨੂੰ ਹੋਰ ਜ਼ਿਆਦਾ ਹਾਈਟ ਦੇ ਰਿਹਾ ਸੂਟ ਨੂੰ, ਬਿਲਕੁਲ ਹੀ ਡਿਫਰੈਂਟ ਲੈਵਲ ਤੇ ਲੈ ਜਾਂਦਾ ਹੈ। ਲਓ, ਅਗਲਾ ਤੁਹਾਨੂੰ ਇਹ ਮਿਲੂਗਾ, ਠੀਕ ਹੈ, ਲਵੈਂਡਰ ਕਲਰ ਕੰਬੀਨੇਸ਼ਨ ਤਾਂ ਸਾਰਿਆਂ ਦੇ ਸੇਮ ਹੀ ਹੈ, ਬਸ ਡਿਜ਼ਾਈਨਿੰਗ ਥੋੜੀ ਥੋੜੀ ਫਰਕ ਹੈ।
ਸੇਮ ਹੀ ਆ।
ਠੀਕ ਹੈ ਜੀ, ਹੋ ਗਏ ਜੀ ਸਾਰੇ। ਲਓ ਜੀ, ਇਹ ਸੀ ਸਾਡੀ ਅੱਜ ਦੀ Beautiful ਕਲੈਕਸ਼ਨ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਨਾ ਤੇ ਸ਼ੇਅਰ ਕਰਨਾ, ਕਿਉਂਕਿ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਹੁੰਦੀ ਹੈ ਨਾ, ਜਿਹਦੇ ਵਿੱਚ ਮਲਟੀ ਟਾਸਕਿੰਗ ਹੁੰਦੀ ਹੈ, ਉਹ ਕਿਸੇ ਨਾ ਕਿਸੇ ਦੀ ਰਿਕੁਆਇਰਮੈਂਟ ਜ਼ਰੂਰ ਪੂਰੀ ਕਰ ਰਹੀ ਹੁੰਦੀ ਹੈ। ਇਸ ਕਰਕੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ।